ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਸਵੀਰ ਸਿੱਧੂ chardikala malwa news ਤੇ ਇੱਕ ਵਾਰ ਫਿਰ ਤੁਹਾਡੇ ਰੂਬਰੂ ਹੋ ਰਿਹਾ ਹਾਂ। ਅੱਜ ਜਿਸ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਾਉਣ ਜਾ ਰਹੇ ਹਾਂ, ਬੜੀਆਂ ਵੱਡੀਆਂ ਗੱਲਾਂ ਨੇ ਇਹਨਾਂ ਦੀਆਂ, ਤੁਹਾਡੇ ਅੱਜ ਰੂਬਰੂ ਕਰਾਵਾਂਗੇ। ਤੇ ਉਹ ਸ਼ਖਸੀਅਤ ਨੇ ਅ, ਪੱਪੂ ਦਿਓਲ ਕਚੀਚੀਆਂ ਵਾਲਾ, ਸਾਡੇ ਪੰਜਾਬੀ ਫੇਮਸ ਸਿੰਗਰ, ਫੇਮਸ ਕਮੇਡੀਅਨ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਚੜ੍ਹਦੀ ਕਲਾ ਮਾਲਵਾ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਜਿੰਨੇ ਵੀ ਦੋਸਤ ਦੇਖ ਰਹੇ ਸਰੋਤੇ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਨਵੇਂ ਸਾਲ ਦੀਆਂ ਵਧਾਈਆਂ, ਤੇ ਨਾਲ ਹੀ ਤੁਹਾਨੂੰ ਸਪੈਸ਼ਲ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਮੈਂ ਤੁਹਾਡਾ ਆਪਣਾ ਪੱਪੂ ਦਿਓਲ ਕਚੀਚੀਆਂ ਵਾਲਾ। ਆਪਾਂ ਅੱਜ ਤੁਹਾਨੂੰ ਗ- ਕਾਫੀ ਗੀਤ ਸੁਣਾਉਣ ਵਾਲੇ ਹਾਂ, ਕਚੀਚੀਆਂ ਵਾਲੇ ਗਾਣੇ ਵੀ ਸੁਣਾ ਰਿਹਾ, ਸਾਈਡ ਵੀ ਆਪਣੇ ਕਿੱਥੋਂ ਦਾ ਮੈਂ ਰਹਿਣਾ, ਸਾਰਾ ਕੁਝ ਤੁਹਾਨੂੰ ਹਿਸਟਰੀ ਜਿਹੜੀ ਮੇਰੀ ਸਾਈਡ ਇਹ ਸਾਰੀ ਤੁਹਾਨੂੰ ਅੱਜ ਇੰਟਰਵਿਊ ਦੁਆਰਾ ਮਿਲ ਜਾਊ।
ਬਿਲਕੁਲ ਬਿਲਕੁਲ,
ਪਰ ਮੈਂ ਉੱਥੋਂ ਪ- ਪਹਿਲਾਂ ਸਟਾਰਟ ਕਰਨ ਤੋਂ ਪਹਿਲਾਂ ਇੱਕ ਮੈਂ ਬੇਨਤੀ ਕਰਦਾ, ਕਿਉਂਕਿ ਤੁਸੀਂ ਰੱਬ ਵਰਗੇ ਦੋਸਤ ਹੁੰਦੇ ਆ, ਪਲੀਜ਼ ਹੱਥ ਬੰਨ੍ਹ ਕੇ ਮੇਰੀ ਬੇਨਤੀ, ਇਸ ਚੈਨਲ ਨੂੰ ਸਬਸਕ੍ਰਾਈਬਰ ਤੇ ਵੀਡੀਓ ਨੂੰ ਜਲਦੀ ਜਲਦੀ ਲਾਇਕ ਕਰ ਦਿਓ। ਹੁਣ ਉਸ ਨੂੰ ਇਸ ਤੋਂ ਬਾਅਦ ਸਵਾਦ ਜੀ।
ਬਹੁਤ ਬਹੁਤ ਤੁਹਾਡਾ ਸ਼ੁਕਰੀਆ ਜੀ। ਆਪਾਂ ਇੰਟਰਵਿਊ ਕਰੀਏ ਇਸ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਬੇਨਤੀ ਕਰਾਂਗਾ ਪੱਪੂ ਦਿਓਲ ਜੀ ਕਚੀਚੀਆਂ ਵਾਲਾ ਜੀ ਕਿ ਸਾਡੇ ਦਰਸ਼ਕਾਂ ਨੂੰ ਤੁਹਾਡੇ ਪਰਿਵਾਰਕ ਪਿਛੋਕੜ ਬਾਰੇ, ਤੁਹਾਡੀ ਪੜ੍ਹਾਈ ਬਾਰੇ ਜ਼ਰੂਰ ਦੱਸੋ।
ਹਾਂਜੀ, ਮੈਂ ਇਸ ਅ, ਦੱਸਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੀਤ ਨਾ ਸੁਣਾਦਾ, ਠੂਆਂ ਲੜ ਜੇ ਜੀ।
ਹਾਂ, ਇੱਕ ਤੁਹਾਡਾ ਤੁਹਾਨੂੰ ਦਰਸ਼ਕਾਂ ਨੂੰ ਦੱਸ ਦਈਏ ਕਿ ਇੱਕ ਇਹਨਾਂ ਦਾ ਜਿਹੜੇ ਲੱਖਾਂ ਵਿਊ ਆਏ ਸਨ ਬਹੁਤ ਵੱਡੀ ਪੱਧਰ ਤੇ, ਉਹ ਇੱਕ ਇਹਨਾਂ ਦਾ ਗੀਤ ਫੇਮਸ ਹੋਇਆ ਸੀ ਠੂਹਾਂ ਲੜਜੇ, ਤੇ ਉੱਥੇ ਹੀ ਸ਼ੁਰੂਆਤ ਕਰਦੇ ਹਾਂ।
ਹਾਂਜੀ, ਲਓ ਜੀ ਮੈਂ ਸੁਣਾਉਣਾ। ਧੋਖਾ ਸਾਡੇ ਨਾਲ ਕੀਤਾ, ਗੱਲ ਘਰਾਂ ਦੀ ਤੂੰ ਮੰਨੀ ਨੀ, ਟੁੱਟ ਜਾਣ ਬੱਤੀ ਤੇ ਬੱਤੀ ਦੰਦ ਤੇਰੇ, ਹੋ ਜੇ ਤੂੰ ਅੱਖਾਂ ਨਾਲੋਂ ਅੰਨੀ ਨੀ, ਹੋ ਜੇ ਤੂੰ ਅੱਖਾਂ ਨਾਲੋਂ ਅੰਨੀ ਨੀ, ਹੋ ਜੇ ਤੂੰ ਗੰਜੀ ਕੱਲਾ ਕੱਲਾ ਤੇਰਾ ਵਾਲ ਚੜ ਜੇ, ਹੋ ਜੇ ਤੂੰ ਗੰਜੀ ਕੱਲਾ ਕੱਲਾ ਤੇਰਾ ਵਾਲ ਚੜ ਜੇ, ਕਰੂੰਗਾ ਪੈਲਸ ਵਿੱਚ ਪਾਰਟੀ, ਰੱਬ ਕਰਕੇ ਨੀ ਤੇਰੇ ਠੂਆਂ ਲੜ ਜੇ, ਠੂਆਂ ਠੂਆਂ ਲੜ ਜੇ, ਕਰੂੰਗਾ ਮੈਂ ਪੈਲਸ ਵਿੱਚ ਪਾਰਟੀ, ਰੱਬ ਕਰਕੇ ਨੀ ਤੇਰੇ ਠੂਆਂ ਲੜ ਜੇ।
ਵਾਹ ਜੀ ਵਾਹ ਜੀ ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਵਾਹ ਜੀ ਵਾਹ। ਆਹ ਕਮੇਡੀ ਹੈ ਇਹ ਇਹਨਾਂ ਦੀਆਂ। ਮੈਂ ਤੁਹਾਨੂੰ ਇੱਕ ਖਾਸ ਗੱਲ ਦੱਸਦਾ ਪੱਪੂ ਦਿਓਲ ਕਚੀਚਿਆਂ ਵਾਲਿਆਂ ਦੀ, ਇਹ ਵੀਡੀਓ ਜੀ ਬਾਅਦ ਚ ਪਾਉਂਦੇ ਆ ਤੇ ਇਹਨਾਂ ਦੇ ਜਿਹੜੇ ਵਿਊ ਹੈ ਉਹ ਲੱਖਾਂ 'ਚ ਜਾਣੇ ਸ਼ੁਰੂ ਹੋ ਜਾਂਦੇ ਤੇ ਸਬਸਕ੍ਰਾਈਬਰ ਵੀ ਐਂ ਚੜ੍ਹਦੇ ਆ ਜਿਵੇਂ ਅਮਰੂਦਾਂ ਵਾਲੀ ਰੇਹੜੀ ਜਾਂਦੀ ਹੁੰਦੀ ਹੈਗੀ।
ਇਹ ਤਾਂ ਜੀ ਪਤਾ ਕੀ ਹੈ ਜੀ, ਜਿਹੜੇ ਸਰੋਤੇ ਨੇ ਜੀ ਸਾਨੂੰ ਸਾਰੇ ਸਰੋਤੇ ਕਈ ਸਿੰਗਰਾਂ ਨੂੰ ਮਾਣ ਕਰਦੇ ਵਿੱਚ ਮਸ਼ਹੂਰ ਹੋ ਗਏ। ਮੈਂ ਤਾਂ ਮਾਣ ਨਹੀਂ ਕਰਦਾ, ਮਤਲਬ ਗਰੀਬ ਬੰਦਾ, ਮੈਂ ਉਹੀ ਗਰੀਬ ਬੰਦਾ ਜਿਹੜਾ ਦਿਹਾੜੀਆਂ ਕਰਦਾ, ਭਰਾ ਮੈਂ ਤਾਂ ਬਹੁਤ ਕੰਮ ਕੀਤੇ ਜ਼ਿੰਦਗੀ 'ਚ, ਮੈਂ ਝੂਠ ਨਹੀਂ ਬੋਲਦਾ। ਮੈਂ ਤਾਂ ਇੱਕ ਮੰਗ ਕੇ ਖਾਣ ਵਾਲਾ ਇਨਸਾਨ ਆ ਭਰਾਵਾ, ਜੇ ਕੋਈ ਦੇ ਦੂਸਰੇ ਠੀਕ ਆ। ਕਈ ਬੰਦੇ ਮੈਨੂੰ ਕੱਪੜੇ ਦੇ, ਮੈਂ ਕੱਪੜੇ ਵੀ ਪਾ ਲੈਣਾ, ਕੋਈ ਮੈਨੂੰ ਪੈਸੇ, ਮੈਂ ਕਦੇ ਇਹ ਮਾਣ ਨਹੀਂ ਕੀਤਾ ਵੀ ਮੇਰੇ ਕੋਲ ਕੁਛ, ਮੇਰੇ ਕੋਲ ਕੁਝ ਨਹੀਂ ਬਈ, ਮੇਰੇ ਕੋਲ ਇੱਜ਼ਤ ਆ ਮਾਂ ਪਿਓ ਦੀ ਇੰਨੀ ਬਹੁਤ ਆ। ਮੈਂ ਜਿਹੜੇ ਜਨੌਰਾਂ ਨੇ ਇੱਕ ਗੱਲ ਦੱਸਣੀ ਸੁਣੋ ਸਰਦਾਰ ਜੀ, ਜਿਹੜਾ ਜਨੌਰਾ ਜਿਵੇਂ ਠੂਆਂ ਲੜ ਜੇ, ਸਾਰੇ ਜਨੌਰਾਂ ਨੂੰ ਮੈਂ ਹੀ ਮਸ਼ਹੂਰ ਕੀਤਾ। ਫਿਰ ਮੇਰੇ ਜਿਵੇਂ ਇੱਕ ਮਿਊਜ਼ਿਕ ਦੇ ਗੀਤ ਆਇਆ ਸੱਪ ਲੜ ਜੇ, ਉਹ ਸੁਣਾਈ ਦਿੰਨੇ ਜੀ ਆਪਾਂ।
ਬਿਲਕੁਲ ਜੀ ਜੀ, ਹੂੰ ਹੂੰ ਹਾਂ ਜ਼ਰੂਰ। ਆਪਾਂ ਦੂਸਰਾ ਜਿਹੜਾ ਇਹਨਾਂ ਦੇ ਇਹ ਇੱਕ ਬਹੁਤ ਮਸ਼ਹੂਰ ਹੈ ਸੀ ਸੱਪ ਲੜ ਜੇ, ਅੱਜ ਵੀ ਜੇਕਰ ਤੁਸੀਂ YouTube ਖੋਲੋ ਤਾਂ ਸਵੇਰੇ ਖੋਲੋ ਸ਼ਾਮ ਤੱਕ ਇਹਨਾਂ ਦੇ ਵਿਊ ਅਪ ਹੋਏ ਪਏ ਹੁੰਦੇ ਹੈਗੇ, ਬਹੁਤ ਵਿਊ ਚੱਲਦਾ, ਬਹੁਤ ਜ਼ਿਆਦਾ ਪਿਆਰ।
ਅਹ ਦੋਸਤਾਂ ਨੇ ਬੜਾ ਉਹਨੂੰ ਪਿਆਰ ਦਿੱਤਾ ਸੀ, ਪਰ ਉਹ ਤੋਂ ਪਹਿਲਾਂ ਤੁਸੀਂ ਮੈਨੂੰ ਕੁਐਸਚਨ ਕੀਤਾ ਸੀਗਾ ਵੀ ਤੁਹਾਡਾ ਪਰਿਵਾਰ ਉਹ ਕਿਵੇਂ ਆ, ਉਹਨਾਂ ਬਾਰੇ ਮੈਂ ਦੱਸਣ ਜਾ ਰਿਹਾ।
ਉਹ ਉਹ ਆਪਾਂ ਇੱਕ ਵਾਰੀ ਤੁਸੀਂ ਹੁਣ ਇਹਨੂੰ ਗੱਲ ਛੇੜ ਲਈ ਤਾਂ ਇਹ ਹਾਂ ਇਹ ਜ਼ਰੂਰ ਸੁਣਾਓ ਜੀ।
ਚੱਲ ਸੁਣਾਈ ਦਿੰਦਾ। ਹਾਂ, ਸੁਣੋ ਜੀ ਗੀਤ। ਇਹ ਗੀਤ ਮੈਂ ਵੀ ਕੋਈ ਕੁੜੀ ਹੁੰਦੀ ਹੈਗੀ, ਉਹ ਧੋਖਾ ਕਰ ਜਾਂਦੀ ਆ, ਜਿਵੇਂ ਮੇਰੇ ਵਾਂਗੂ ਲਾ ਲਾ, ਮੈਂ ਉਹਦੇ ਪਿੱਛੇ ਝੋਨਾ ਵੀ ਮਤਲਬ ਲਾਉਂਦਾ ਰਿਹਾ, ਹੋਰ ਸਬਜ਼ੀ ਵੀ ਵੇਚਦਾ ਰਿਹਾ, ਹੋਰ ਛਿੱਤਰ ਵੀ ਖਾਧੇ ਕੁੜੀ ਪਿੱਛੇ, ਬਹੁਤ ਕੁਛ ਕੀਤਾ, ਪਰ ਉਹ ਕੁੜੀ ਨੰਗ ਕਰਕੇ ਬਾਹਰ ਚਲੀ ਜਾਂਦੀ ਆ ਕੈਨੇਡਾ 'ਚ।
ਹਾਂਜੀ ਜੀ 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 ਜੀ
ਪਰ ਉਹਦੇ ਫਿਰ ਮੈਂ ਇੱਕ ਗੀਤ ਜੋੜਿਆ, ਕਿਵੇਂ ਜੋੜਿਆ?
ਜੀ
ਲੈ ਕੇ ਸੱਤ ਬਹਿਣ ਤੂੰ ਕੈਨੇਡਾ ਭੱਜ ਗਈ, ਕਰਕੇ ਬਲੋਕ ਨੀ ਤੂੰ ਸਾਨੂੰ ਛੱਡ ਗਈ।
ਵਾਹ ਜੀ
ਲੈ ਕੇ ਸੱਤ ਭੈਣ ਤੂੰ ਕੈਨੇਡਾ ਭੱਜ ਗਈ, ਭੈਣ ਤੇਰੇ ਕੀੜੇ ਸੁੱਖ ਇਹੋ ਮੰਗਦਾ, ਭੈਣ ਤੇਰੇ ਕੀੜੇ ਸੁੱਖ ਇਹੋ ਮੰਗਦਾ, ਮੇਰੇ ਵੱਲੋਂ ਗੱਲ ਤੇਰੀ ਕੋਈ ਨਾ ਸੁਣੇ, ਹਾਏ ਕੋਈ ਨਾ ਸੁਣੇ। ਤੇਰੇ ਪਾਪ ਨੇ ਕੈਨੇਡਾ ਵਾਲਾ ਸੱਪ ਲੜ ਜੇ, ਜਿਹਦੀ ਵੈਰ ਨੇ ਦਵਾਈ ਪੰਜਾਬ ਤੋਂ ਮਿਲੇ।
ਵਾਹ ਵਾਹ
ਤੇਰੇ ਬੈਰ ਨੇ ਕੈਨੇਡਾ ਵਾਲਾ ਸੱਪ ਲੜ ਜੇ, ਜਿਹਦੀ ਵੈਰ ਨੇ ਦਵਾਈ ਵੀ ਪੰਜਾਬ ਤੋਂ ਮਿਲੇ, ਹਾਏ ਪੰਜਾਬ ਤੋਂ ਮਿਲੇ। ਕਚੀਚੀਆਂ ਵਾਲਾ ਕਹਿੰਦੇ ਮੈਨੂੰ, ਕਚੀਚੀਆਂ ਵਾਲਾ।
ਵਾਹ ਜੀ ਵਾਹ। ਇਹ ਇਹ ਇਹਨਾਂ ਦੇ ਜਿਹੜੇ ਅੰਦਰੋਂ ਮਨੋਭਾਵ ਸੀ ਇਸ ਗੀਤ ਦੇਖ ਕੇ, ਤੇਰੇ ਸੱਪ ਲੜ ਜੇ ਤੇ ਉਹਦੀ ਬੈਰ ਨੇ ਜਿਹੜੀ ਹੈ ਦਵਾਈ ਪੰਜਾਬ ਚੋਂ ਮਿਲੇ, ਵੀ ਚਲੋ ਵਿਚਾਰੀ ਪੰਜਾਬ ਚ ਆ ਜੂਗੀ ਤਾਂ ਦਰਸ਼ਨ ਮੇਲੇ ਤਾਂ ਹੋ ਹੀ ਜਾਣਗੇ, ਨਾ ਦੂਰ ਦੀ ਗੱਲ।
ਹੁਣ ਤਾਂ ਹੁਣ ਤਾਂ ਪਛਤਾਉਂਦੀ ਹੈ ਜੀ, ਆਪਾਂ ਬਹੁਤ ਹਿੱਟ ਹੋ ਗਏ। ਬਾਕੀ ਜੇ ਮੈਂ ਪਿਆਰ ਦੀ ਵੀ ਗੱਲ ਕੀਤੀ ਆ,
ਬੜਾ ਬੜਾ ਨਾਂ ਵੱਡਾ ਬਣ ਗਿਆ ਹੁਣ ਤਾਂ, ਮਤਲਬ ਉਹਨੂੰ ਐ ਹੋ ਵੀ ਜੇ ਕਿਤੇ pappu deol ਕਚੀਚੀ ਵਾਲਾ ਮਿਲ ਜੇ, ਪਰ ਹੁਣ ਤੁਸੀਂ ਨਹੀਂ ਮੂੰਹ ਲਾਉਂਦੇ ਹੋਣੇ।
ਨਹੀਂ ਨਹੀਂ ਜੀ ਆਪਾਂ ਕਦੇ, ਪਰ ਇੱਕ ਗੱਲ ਮੈਂ ਕਹਿਣਾ ਚਾਹੁੰਦਾ ਜੀ, ਮੈਨੂੰ ਬਹੁਤ ਲੋਕ ਪਿਆਰ ਕਰਦੇ, ਮੈਂ ਤਾਂ ਰੱਬ ਵਾਂਗੂ ਮੰਨਦਾ ਬਈ। ਮੈਨੂੰ ਤਾਂ ਆਮ ਲੋਕ ਆ ਜਿਹੜੇ, ਮੈਂ ਸਾਰਿਆਂ ਨੂੰ ਇੱਕ ਸਮਾਨ, ਮੈਂ ਇਹ ਨਹੀਂ ਕਹਿੰਦਾ ਵੀ ਮੈਨੂੰ ਆਹ ਬੰਦਾ ਬਈ ਮੇਰੇ ਕੋਲ ਕੋਈ ਮਰਜ਼ੀ ਆਵੇ, ਮੈਂ ਕਦੇ ਮਨ ਨਹੀਂ ਕੀਤਾ।
ਹਾਂਜੀ
ਮੇਰੇ ਕੋਲ ਵਾਧੂ ਲੋਕ ਆਉਂਦੇ, ਮੈਂ ਇਹ ਨਹੀਂ ਕਦੇ ਕਿਹਾ ਮੈਂ ਬਾਹਲਾ ਵੱਡਾ, ਬਈ ਆਪਾਂ ਤਾਂ ਗਰੀਬ ਬੰਦੇ ਆ। ਜੇ ਭਰਾਵਾ ਤੁਹਾਨੂੰ ਵਧੀਆ ਲੱਗਦਾ ਕਰਾ ਲਓ ਫੋਟੋ, ਨਹੀਂ ਤੁਹਾਡੀ ਮਰਜ਼ੀ ਆ ਭਰਾ।
ਬਿਲਕੁਲ, ਆਪਾਂ ਅਗਲੀ ਗੱਲ ਦੀ ਸ਼ੁਰੂਆਤ ਕਰਦੇ ਹਾਂ। ਪਰਮਾਤਮਾ ਤੁਹਾਨੂੰ ਇਸ ਤਰ੍ਹਾਂ ਹੀ ਤਰੱਕੀਆਂ ਦੇਵੇ ਜਿਵੇਂ ਤੁਹਾਡੀ ਕਮੇਡੀ ਹੈ। ਦੇਖ ਲਿਆ ਦਰਸ਼ਕਾਂ ਨੇ, ਬਹੁਤ ਵੱਡੀ ਗੱਲਬਾਤ ਹੈ ਪਰਮਾਤਮਾ ਦੀ। ਮਤਲਬ ਮੈਂ ਹੁਣ ਔਨ the studio ਬੈਠੇ ਹਾਂ ਕਿ ਨਹੀਂ ਤਾਂ ਮੈਂ ਬਹੁਤ ਤੇ ਹੱਸਣਾ ਸੀਗਾ, ਬਹੁਤ ਵਧੀਆ ਕਮੇਡੀ ਹੈ ਤੁਹਾਡੀ।
Thank you sir, thank you.
ਤੇ ਕਿਸ ਮੈਂ ਦਰਸ਼ਕੋ ਤੁਹਾਨੂੰ ਦੱਸ ਦਿਆਂ, ਅੱਜ ਦੇ ਯੁੱਗ 'ਚ ਕਿਸੇ ਬੰਦੇ ਨੂੰ ਹਸਾਉਣਾ ਕਮੇਡੀ ਕਰਕੇ ਬਹੁਤ ਵੱਡੀ ਗੱਲ, ਹਰੇਕ ਬੰਦੇ ਦੇ ਵੱਸ ਦਾ ਰੋਗ ਨਹੀਂ ਕਿਸੇ ਬੰਦੇ ਨੂੰ ਹਸਾਉਣਾ।
ਸਹੀ ਗੱਲ ਹੈ, ਮੈਂ ਵੀ ਬਹੁਤ ਦੁਖੀ ਹਾਂ ਜੀ। ਮੈਂ ਲੋਕਾਂ ਨੂੰ ਸੁਣ, ਮੈਂ ਇੱਕ ਗੱਲ ਤੁਹਾਨੂੰ ਦੱਸਣਾ, ਇੰਨੇ ਮੈਂ ਹੁਣ ਤੱਕ ਆਪ ਹੀ ਗੀਤ ਲਿਖਿਆ, ਜਿੰਨੇ ਗੀਤ ਲਿਖਿਆ ਆਪ ਲਿਖ ਕੇ ਆਪ ਗਾਉਣਾ ਬਹੁਤ ਵੱਡੀ ਗੱਲ ਹੈ। ਹੁਣ ਤੱਕ ਤੁਸੀਂ ਲੱਖਾਂ ਸਿੰਗਰ ਮਿਲੇ ਹੋਣੇ YouTube ਤੇ, ਦੁਨੀਆ ਜਿੰਨਾ ਸੰਸਾਰ ਰੱਬ ਨੇ ਮਤਲਬ ਸੰਸਾਰ ਦੀ ਤੁਲਨਾ ਕੀਤੀ ਆ, ਇੱਕ ਇਨਸਾਨ ਮੈਂ ਕਹਿ ਕੇ ਇਦਾਂ ਦਾ ਜਿਹੜੇ ਕਚੀਚੀਆਂ ਵਾਲਾ ਨਾਂ ਹੀ ਹੈ ਨਹੀਂ ਦੁਨੀਆ ਤੇ। ਮੇਰਾ ਚੈਲੰਜ ਆ, ਆਪਦਾ ਵੱਖਰਾ ਨਾਂ ਹੀ ਪਹਿਚਾਣ ਬਣਾਈ ਹੈ ਜੀ ਮੈਂ।
ਦੁਨੀਆ ਤੇ ਨਾ ਹੀ ਨਹੀਂ। ਬਾਕੀ ਇਹਨਾਂ ਦੀ ਮੈਂ ਤੁਹਾਨੂੰ ਗੱਲ ਦੱਸਦਾ ਕਿ ਇੱਕ ਸ਼ੇਰ ਹੈ ਹਿੰਦੀ ਦਾ, ਕੁਛ ਲੋਕ ਜ਼ਮਾਨੇ ਮੇ ਐਸੇ ਵੀ तो होते हैं, ਕੁਛ ਲੋਕ ਜ਼ਮਾਨੇ ਮੇ ਐਸੇ ਵੀ तो होते हैं, ਮਹਿਫਿਲ ਮੇ ਹੱਸਤੇ ਹੈ ਤਨਹਾਈ ਪੇ ਰੋਤੇ ਹੈ।
ਵਾਹ ਜੀ ਵਾਹ।
ਇਹ ਉਹ ਲੋਕ ਹੈ, ਇਹਨਾਂ ਦਾ ਪਿਛੋਕੜ ਬੜਾ ਦਰਦ ਭਰਿਆ, ਇੰਨੇ ਸਮੱਸਿਆਵਾਂ ਦੱਸ ਹੀ ਨਹੀਂ ਸਕਦੇ ਤੁਹਾਨੂੰ ਕਿੰਨੇ ਦੁੱਖ ਦਰਦ ਹੈ ਇਹਨਾਂ ਦੇ ਪਿੱਛੇ ਜ਼ਿੰਦਗੀ ਦੇ, ਕਿੱਡੇ ਸੰਘਰਸ਼ਾਂ ਭਰੀ ਜ਼ਿੰਦਗੀ ਇਹਨਾਂ ਦੀ, ਪਰ ਇਹ ਲੋਕਾਂ ਨੂੰ ਹਸਾਉਂਦੇ ਨੇ, ਇਹ ਵੱਡੀ ਗੱਲ।
ਪਤਾ ਕੀ ਹੈ ਜੀ, ਜੋ ਜ਼ਿੰਦਗੀ ਦੁੱਖ ਸੁੱਖ ਆ ਉਹ ਸਾਹਮਣਾ ਕਰਨਾ, ਮਰ ਕੇ ਕਿਹੜਾ ਆਪਾਂ ਕੁਛ ਖੱਟ ਲਾਂਗੇ।
ਬਿਲਕੁਲ ਜੀ ਬਿਲਕੁਲ,
ਅੱਜ ਜਿਉਂਦੇ ਆ, ਮੇਰਾ ਵੀ ਕਈ ਵਾਰ ਮੈਂ ਉਦੋਂ ਗਲਤੀ ਕਰ ਬੈਠਾ, ਸਪਰੇਅ ਪੀ ਗਿਆ ਸੀ, ਮੈਨੂੰ ਮੈਂ ਜਵਾਕ ਸੀ, ਨਹੀਂ ਅਕਲ ਸੀ, ਪਰ ਮੈਂ ਹੁਣ ਪਛਤਾਣਾ ਕਿਉਂ ਪੀਤੀ?
ਬਹੁਤ ਮਾੜੀ ਗੱਲ ਹੋਈ ਜੀ। ਹੂੰ
ਕੋਈ ਉਦੋਂ ਅਕਲ ਹੀ ਹੈ ਨਹੀਂ ਸੀਗੀ ਜੀ। ਅਗਲ ਬੰਦੇ ਨੂੰ ਠੋਕਰਾਂ ਠਾਕਰਾਂ ਖਾ ਕੇ ਆਉਂਦੀ ਆ। ਅੱਜ ਮੇਰਾ ਦਿਲ ਕਰਦਾ ਮੈਂ ਮਰਾਂ ਨਾ, ਮੇਰੇ ਮਰੀ ਸੱਟ ਵੱਜਦੀ ਆ, ਮੈਂ ਇਲਾਜ ਕਰਾਉਣਾ ਛੇਤੀ ਛੇਤੀ ਯਾਰ, ਵੀ ਮੈਨੂੰ ਕੁਛ ਹੋਣਾ ਜਾਵੇ।
ਬਿਲ ਬਿਲਕੁਲ ਜੀ,
ਕੋਈ ਟਾਈਮ ਸੀ ਮੇਰਾ ਭਰਾ ਦਿਲ, ਅੱਜ ਮੈਂ ਇੰਨਾ ਖੁਸ਼ ਆ ਜ਼ਿੰਦਗੀ 'ਚ, ਆਪਾਂ ਖੁਸ਼ ਰਹਿੰਦੇ ਆ, ਕੋਈ ਟੈਨਸ਼ਨ ਹੀ ਨਹੀਂ, ਨਜ਼ਾਰੇ ਲੈਂਦੇ ਜੀ ਆਪਾਂ ਫੁੱਲ।
ਬਹੁਤ ਸੋਹਣੀ ਗੱਲ, Very good.
ਸ਼ੁਰੂਆਤੀ ਦੌਰ ਦੇ ਵਿੱਚ ਆਪਣੀ ਗੱਲਬਾਤ ਹੋਈ ਸੀ pappu deol ਜੀ ਕਚੀਚੀਆਂ ਵਾਲਾ ਜੀ, ਕਿ ਤੁਹਾਡੇ ਜਿਹੜਾ ਪਰਿਵਾਰਕ ਪਿਛੋਕੜ ਬਾਰੇ ਦੱਸੋ।
ਹਾਂਜੀ, ਮੇਰੀ ਫੈਮਿਲੀ ਵਿੱਚ ਮੇਰਾ ਮਾਂ ਪਿਓ ਆ, ਮਾਂ ਪਿਓ ਦਾ ਮੈਂ ਧੰਨਵਾਦ ਕਰਦਾ, ਇੱਦਾਂ ਦਾ ਮਾਂ ਪਿਓ ਰੱਬ ਸਭ ਨੂੰ ਦੇਵੇ। ਮੇਰੇ ਮਾਂ ਪਿਓ ਇੱਦਾਂ ਦੇ ਆ। ਮੈਂ ਇੱਕ ਗਰੀਬ ਘਰੋਂ, ਗਰੀਬ ਘਰ ਦਾ ਰਹਿਣ ਵਾਲਾ, ਮੇਰੇ ਮਾਂ ਪਿਓ ਨੇ ਮੈਨੂੰ ਵਧੀਆ ਚੰਗਾ ਪੜ੍ਹਾਇਆ, ਵਧੀਆ ਚੰਗੇ ਕਾਲਜ ਯੂਨੀਵਰਸਿਟੀ 'ਚ ਪੜ੍ਹਿਆ ਮੈਂ ਗੁਰੂ ਕਾਂਸੀ ਤਲਵੰਡੀ ਸਾਬੋ ਤੋਂ, ਅਤੇ ਪਲੱਸ ਟੂ ਕੀਤੀ ਹੈ ਮੈਂ ਭੁੱਚੋ ਕਲਾਂ ਤੋਂ। ਜਦੋਂ ਮੈਂ ਪਲੱਸ ਟੂ ਕਰ ਰਿਹਾ ਸੀ ਉਦੋਂ ਵੀ ਮੈਂ ਕਾਫੀ ਗੀਤ ਗਾਉਂਦਾ ਹੁੰਦਾ ਸੀ। ਉੱਥੋਂ ਦੇ ਇੱਕ ਸਾਰਾ ਰਾਜਵਿੰਦਰ ਸਰ ਤੇ ਉਹਨਾਂ ਨੇ ਮੇਰੀ ਬੜੀ ਮਦਦ, ਫੀਸ ਆਪਦੇ ਕੋਲੋਂ ਭਰਦੇ ਰਹੇ ਆ, ਤੇ ਮਨਜੀਤ ਕੌਰ ਉੱਥੋਂ ਦੇ ਕਾਫੀ ਟੀਚਰ ਆ, ਜਿਹਨੇ ਪ੍ਰਿਤਪਾਲ ਤੇ ਜਗਸੀਰ ਸਰ, ਕਾਫੀ ਟੀਚਰ ਆ, ਜਗਰੂਪ ਸਰ ਪੰਜਾਬੀ ਵਾਲੇ, ਉਹਨਾਂ ਨੇ ਮੇਰੀ ਬੜੀ ਸਪੋਰਟ ਕੀਤੀ ਸੀ। ਮੈਂ ਉਹਨਾਂ ਨੂੰ ਅੱਜ ਵੀ ਯਾਦ ਕਰਦਾ, ਗੁਰੂ ਆ ਜੀ ਮੇਰੇ ਉਹ।
ਉਹ pappu deol ਜੀ, ਉਹ ਕਿਹੜੇ ਕਾਰਨ ਬਣੇ ਵੀ ਤੁਹਾਡੇ ਮਾਈਂਡ ਦੇ ਵਿੱਚ ਇੱਕ ਗੱਲ ਆਉਂਦੀ ਹੈਗੀ ਵੀ ਆਪਾਂ ਪੜ੍ਹਾਈ ਕਰੀਏ, ਤਰੱਕੀ ਕਰੀਏ, ਨੌਕਰੀਆਂ ਲੱਗੇ, ਪਰ ਤੁਹਾਡੇ ਮਨ ਦੇ ਵਿੱਚ ਖਿਆਲ ਆਇਆ ਤੁਸੀਂ ਇਸ ਪਾਸੇ ਵੱਲ ਤੁਰ ਪਏ ਕਮੇਡੀਅਨ। ਉਹ ਕਿਹੜਾ ਸਮਾਂ ਸੀ ਜਾਂ ਉਹ ਕਿਹੜੀ ਘਟਨਾ ਸੀ ਜਿਹੜੀ ਤੁਸੀਂ YouTube ਤੇ ਪਾਈ, ਜਾਂ ਕੀ ਕਾਰਨ ਬਣੇ ਕਿ ਉੱਥੋਂ ਤੁਸੀਂ ਪਹਿਲੀ ਵੀਡੀਓ ਪਾਈ ਤੇ ਤੁਹਾਨੂੰ ਪਤਾ ਲੱਗਿਆ ਕਿ ਤੁਸੀਂ ਇੰਨੀ ਦੂਰ ਜਾ ਸਕਦੇ ਹੋ?
ਮੇਰੇ ਨਾਲ ਨਾ ਜੀ ਤੁਹਾਨੂੰ ਦੱਸ ਹੀ ਦਿੰਦਾ ਜੀ, ਮੈਂ ਉਹਨਾਂ ਦਾ ਸਾਰੀ ਦੁਨੀਆ ਨੂੰ ਪਤਾ, ਮੇਰੀ ਜਿਹੜੀ ਆਪਣੀ ਮਾਰਦੇ ਹੁੰਦਾ ਭਰਾਵਾ, ਦੂਜੇ ਦਾ ਕੌਣ ਹੁੰਦਾ। ਮੇਰੀ ਜਿਹੜੀ ਵਾਈਫ ਆ ਭਰਾਵਾ, ਉਹ ਰੱਬ ਨੂੰ ਪਤਾ ਉਹਨੇ ਕਿਉਂ ਮੇਰੇ ਨਾਲ ਧੋਖਾ ਕੀਤਾ, ਇੱਕ ਮੇਰੀ ਮੇਰੇ ਨਾਲ ਤੇ ਮੇਰੀ ਮਾਸੂਮ ਬੱਚੀ ਨਾਲ ਧੋਖਾ ਕੀਤਾ। ਮੈਂ ਬਹੁਤ ਤਰਲੇ ਪਾਏ, ਕਈ ਸਰਪੰਚਾਂ ਕੋਲੇ ਗਿਆ, ਪਰ ਮੇਰੀ ਗਰੀਬ ਦੀ ਕਿਸੇ ਨੇ ਕਿਹਾ। ਸਭ ਲੋਕ ਅੱਜ ਕੱਲ੍ਹ ਮਤਲਬ ਕਿਸੇ ਦਾ ਦੁੱਖ ਦਾ ਕੀ ਬਣਾਉਣਾ, ਇੱਕ ਦੂਜੇ ਦੇ ਮੱਚਦੇ ਆ। ਮਤਲਬ ਆਪਾਂ ਕਹਿ ਸਕਦੇ ਹਾਂ ਵੀ ਹਰੇਕ ਬੰਦਾ ਤਮਾਸ਼ਾ ਦਿੰਦਾ ਹੈਗਾ, ਕਿਸੇ ਦੇ ਦੁੱਖ ਦਰਦ ਕੋਈ ਨਹੀਂ ਵੰਡਾਉਂਦਾ। ਤੇ ਮੈਂ ਤਾਂ ਬਹੁਤ ਅਪੀਲਾਂ ਕੀਤੀ, ਮੇਰੀ ਨਿੱਕੀ ਜਿਹੀ ਬੱਚੀ ਵੀ ਮੇਰਾ ਘਰ ਵਸਾ ਦਿਓ, ਮੇਰੀ ਕਿਸੇ ਨੇ ਕੋਈ ਮਦਦ ਨਹੀਂ ਕੀਤੀ, ਇੱਕ ਰੱਬ ਨੇ ਕੀਤੀ ਆ। ਤੇ ਮੈਂ ਰੋਂਦਾ ਰਹਿੰਦਾ ਸੀ, ਪਰ ਜਦੋਂ ਮੇਰੀ ਘਰ ਵਾਲੀ ਨੇ ਮੇਰੇ ਤੇ ਝੂਠਾ ਪਰਚਾ ਦਰਜ ਕਰਾ ਦੇ ਮੈਨੂੰ ਜੇਲ੍ਹ ਭੇਜ ਦਿੱਤਾ ਹੋਇਆ ਸੀ, ਉੱਥੇ ਇੱਕ ਮੈਂ ਗੀਤ ਲਿਖਿਆ ਸੀ ਜਿਹਨੂੰ ਹੁਣ ਤੱਕ ਵੀ ਤੁਸੀਂ ਹਰੇਕ ਚੈਨਲ ਤੇ ਦੇਖ ਸਕਦੇ ਹੋ, ਜੇਲ੍ਹ ਦੀਆਂ ਰੋਟੀਆਂ। ਜੇ ਤੁਸੀਂ ਕਹਿਣਾ ਤਾਂ ਮੈਂ ਸੁਣਾ ਵੀ ਦਿੰਦਾ ਕਿ
ਹਾਂ, ਜੇਲ੍ਹ ਦੀਆਂ ਰੋਟੀਆਂ ਜਦੋਂ ਤੁਸੀਂ ਅੰਦਰ ਗਏ ਉੱਥੇ ਤੁਹਾਨੂੰ ਅਪਡੇਟ ਮਿਲੀ ਹੈ, ਉੱਥੇ ਤੁਹਾਡਾ ਨਾਮ ਬਣਿਆ ਗਿਆ। ਉਹ ਉਹ ਗੀਤ ਸਾਡੇ ਦਰਸ਼ਕਾਂ ਨੇ ਬਹੁਤਿਆਂ ਨੇ ਸੁਣਿਆ ਹੈਗਾ, ਲੱਖਾਂ ਨੇ ਸੁਣਿਆ, ਪਰ ਫਿਰ ਵੀ ਇੱਕ ਵਾਰੀ ਸਾਡੇ ਨਾਲ ਸਾਂਝਾ ਕਰੋ।
ਹਾਂਜੀ, ਮੈਂ ਫਿਰ ਇਹ ਸੁਣਾਈ ਦਿੰਦਾ ਜੀ, ਸੁਣੋ ਜੀ ਇਹ ਗੀਤ ਮੈਂ ਜੀ ਜਮਾ ਸੱਚਾਈ ਵਾਲੇ ਗੀਤ ਹੈ, ਧਿਆਨ ਨਾਲ ਸੁਣੋ ਜੀ, ਸੁਣੋ ਸੁਣੋ ਜੀ। ਉਹ ਤਕੜੇ ਬੰਦੇ ਤੇ ਦੁਨੀਆ ਥਰ ਥਰ ਡਰਦੀ, ਮਾੜੇ ਬੰਦੇ ਉੱਤੇ ਜ਼ੁਲਮ ਬੜੇ ਕਰਦੀ, ਮਾੜੇ ਬੰਦੇ ਉੱਤੇ ਜ਼ੁਲਮ ਬੜੇ ਕਰਦੀ, ਤਸੱਲੀਆਂ ਕਰਾਉਂਦਾ ਫਿਰ ਗੱਭਰੂ ਹਾਣੇ ਦਾ। ਉਹ ਕਿਹਦਾ ਦਿਲ ਹਾਏ ਕਿਹਦਾ ਦਿਲ ਹਾਏ ਕਿਹਦਾ ਦਿਲ, ਉਹ ਕਿਹਦਾ ਦਿਲ ਕਰਦਾ ਜੇਲ੍ਹ ਦੀਆਂ ਰੋਟੀਆਂ ਖਾਣ ਨੂੰ, ਅੱਕੇ ਆਈ ਯਾਰੋ ਬੰਦਾ ਵੈਲੀ ਬਣਦਾ, ਉਹ ਗੁੱਸੇ ਵਿੱਚ ਆ ਕੇ ਜੱਟ ਵੈਲੀ ਬਣਦਾ। ਉਹ ਕਿਹਦਾ ਦਿਲ ਕਰਦਾ ਜੇਲ੍ਹ ਦੀਆਂ ਰੋਟੀਆਂ ਖਾਣ ਨੂੰ, ਅੱਕੇ ਆਈ ਯਾਰੋ ਬੰਦਾ ਵੈਲੀ ਬਣਦਾ। ਥਾਣੇ ਵਿੱਚ ਪੈਸੇ ਦੇ ਕੇ ਜਦੋਂ ਕੋਈ ਝੂਠਾ ਪਰਚਾ ਕਰਵਾਉਂਦਾ ਏ, ਕਚੀਚਿਆਂ ਵਾਲਿਆ ਉਦੋਂ ਗੁੱਸਾ ਬੜਾ ਆਉਂਦਾ ਏ। ਥਾਣੇ ਵਿੱਚ ਪੈਸੇ ਦੇ ਕੇ ਜਦੋਂ ਕੋਈ ਝੂਠਾ ਪਰਚਾ ਕਰਵਾਉਂਦਾ ਏ, ਪੱਪੂ ਦੇ ਔਲੇ ਵੀਰੇ ਉਦੋਂ ਗੁੱਸਾ ਬੜਾ ਆਉਂਦਾ ਏ।
ਵਾਹ ਵਾਹ
ਰੱਬ ਹੀ ਜਾਣਦਾ ਉਦੋਂ ਫਿਰ ਕੀ ਬਣਦਾ, ਹਾਏ ਕੀ ਬਣਦਾ। ਉਹ ਕਿਹਦਾ ਦਿਲ ਕਿਹਦਾ ਦਿਲ ਕਰਦਾ ਜੇਲ੍ਹ ਦੀਆਂ ਰੋਟੀਆਂ ਖਾਣ ਨੂੰ, ਅੱਕੇ ਆਈ ਯਾਰੋ ਬੰਦਾ ਵੈਲੀ ਬਣਦਾ, ਉਹ ਗੁੱਸੇ ਵਿੱਚ ਆ ਕੇ ਫਿਰ ਜੱਟ ਵੈਲੀ ਬਣਦਾ।
ਇਹ ਨੇਗੇ pappu deol ਕਚੀਚੀਆਂ ਵਾਲਾ ਜੀ। ਇਹਨਾਂ ਦੀ ਇਸੇ ਆਵਾਜ਼ ਕਰਕੇ, ਇਸ ਕਮੇਡੀਆਂ ਕਰਕੇ ਇਹ ਫੇਮਸ ਹੋਏ ਦੁਨੀਆ ਦੇ ਵਿੱਚ। ਬਹੁਤ ਵੱਡੀ ਗੱਲ ਹੈਗੀ, ਜਿੱਥੇ ਵੀ ਜਾਂਦੇ ਨੇ ਉੱਥੇ ਭੀੜਾਂ ਲੱਗ ਜਾਂਦੀਆਂ ਨੇ, ਉੱਥੇ ਇਕੱਠ ਹੋ ਜਾਂਦੇ ਨੇ। ਕਿਹਦਾ ਦਿਲ ਕਰੇ ਬੈਲੀ ਬਣਨ ਨੂੰ, ਅੱਕਿਆ ਹੀ ਬੰਦਾ ਬੈਲੀ ਬਣਦਾ, ਇਹਨਾਂ ਦਾ ਗੀਤ ਸੀਗਾ। ਇਸ ਤਰ੍ਹਾਂ ਦੇ ਬਹੁਤ ਸਾਰੇ ਇਹਨਾਂ ਦੇ ਗੀਤ ਆਏ ਹੈਗੇ। ਇੱਕ ਮੈਂ ਤੁਹਾਨੂੰ ਖਾਸ ਸਵਾਲ ਪੁੱਛਦਾ ਕਚੀਚੀਆਂ ਵਾਲਾ ਜੀ, ਜਿਵੇਂ ਨਿੰਜੇ ਵਰਗੇ ਨੇ, ਹੋਰ ਵੀ ਕੀ ਇਸ ਤਰ੍ਹਾਂ ਦੇ ਨਿੰਜੇ ਵਰਗੇ ਬੜੇ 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 ਹੀ ਕਲਾਕਾਰ ਬੈਠੇ ਨੇ ਇੱਥੇ, ਜਿਵੇਂ ਰਾਜਾ ਸਿੱਧੂ ਵਰਗੇ ਨੇ, ਉਹਨਾਂ ਦੀ ਜਿਹੜੀ ਉਹਨਾਂ ਦੀ ਜਿਹੜੀ ਅਪਡੇਟ ਹੈਗੀ ਚੈਨਲ ਤੇ ਜਾਂ YouTube ਤੇ, ਜਿੰਨੀ ਤੁਹਾਡੀ ਕੀ ਹੈਗੀ ਲੱਖਾਂ ਦੇ ਵਿੱਚ ਵਿਊ ਤੇ ਲੱਖਾਂ ਦੇ ਵਿੱਚ ਸਬਸਕ੍ਰਾਈਬਰ, ਉਹਦੇ ਕੀ ਰੀਜ਼ਨ ਕੀ ਰਹੇ?
ਹਾਂਜੀ ਹਾਂਜੀ ਹਾਂਜੀ।
ਨਿੰਜੇ ਵਰਗੇ ਵੀ ਪਿੱਛੇ ਰਹਿ ਗਏ ਬਹੁਤ ਇਸ ਗੱਲ ਤੇ ਤੁਹਾਡੇ।
ਪਤਾ ਕੀ ਹੈ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅੱਜ ਕੱਲ੍ਹ ਦੇ ਲੋਕ ਪਤਾ ਕੀ ਹੈ ਜੀ, ਅੱਜ ਕੱਲ੍ਹ ਤੇ ਨਾ ਦਿਨ ਵਿੱਚ ਪੰਜ ਸੌ ਗਾਇਕ ਆਂਦਾ ਤੇ ਦੋ ਦੇ ਹੀ ਪਤਾ ਲੱਗਦਾ ਵੀ ਗਾਇਕ ਸੀਗੇ ਜਾਂ ਗੀਤ ਸੀ।
ਜੀ ਜੀ,
ਪਰ ਮੈਂ ਆ, ਮੈਨੂੰ ਬਹੁਤ ਦੁਨੀਆ ਅੱਜ ਵੀ ਜਾਣਦੀ ਹੋਣੀ, ਪਤਾ ਕੀ ਉਹਨਾਂ ਨੂੰ ਜਾਣਦੇ ਨਾ ਸ਼ਕਲਾਂ ਤੋਂ ਵੀ ਨਹੀਂ ਪਤਾ ਲੱਗਦਾ ਵੀ ਇਹ ਨੰਜਾ ਖੜਾ, ਨੂੰ ਖੜਾ ਦੋ ਗਰੰਟੀ ਜਿਹਨੂੰ ਪਛਾਣ ਲੈਣਾ।
ਤੁਹਾਡੀ ਦੂਰੀ ਪਤਾ ਲੱਗ ਜਾਂਦਾ ਵੀ pappu deol ਕਚੀਚੀ ਵਾਲੀ ਦੀ ਵੀਡੀਓ, ਬਹੁਤ ਵੱਡੀ ਗੱਲ ਹੈਗੀ ਜੀ।
ਮੈਨੂੰ ਉਹਦੀ ਸ਼ਾਨ ਲੈਣਾ। ਪਤਾ ਕੀ, ਮੈਂ ਆਪਣੀ ਜਿਹੜੀ ਪਹਿਚਾਣ ਵਾਲੇ ਇੱਕ ਲੋਕ ਤੋਂ ਲੋਕ ਐਡਾ ਵੱਡਾ ਚੈਨਲ ਚਲਾਉਣਾ ਬਹੁਤ ਵੱਡੀ ਗੱਲ ਹੈ।
ਜੀ,
ਇੱਕ ਤੋਂ ਲੈ ਕੇ ਪੈਸੇ ਨਾਲ ਤਾਂ ਮੇਰੀ ਗੁੱਸਾ ਨਾ ਕਰੋ ਜੀ ਸਰ, ਪੈਸੇ ਨਾਲ ਤਾਂ ਕੋਈ ਵੀ ਬੰਦਾ ਹਿੱਟ ਹੋ ਜਾਂਦਾ। ਪੈਸੇ ਨਾਲ ਹੋਣਾ ਕੀ ਆ, ਜਾਂ ਤੁਹਾਡੇ ਕੋਲ ਦਸ ਲੱਖ ਚੰਗਾ ਗੀਤ ਕੱਢ ਦੋ, ਗੁੱਲੇ ਚ ਤੂੰ ਤਕੜੇ ਨਾਮ ਉਹਨਾਂ ਨੇ ਗੀਤ ਕੱਢਦਾ, ਹੱਥ ਨੂੰ ਸਟਾਰ ਹੋ ਕੁਛ ਨਾ ਮਰਜ਼ੀਆਂ, ਪਰ ਗੱਲ ਤਾਂ ਸਵਾਦ ਤਾਂ ਉੱਥੇ ਆਉਂਦਾ ਜੀ।
ਗੁਰਲੇਜ ਅਕਸਰ ਨੇ ਕੱਢ ਦਿਓ, ਰਾਜਾ ਸਿੱਧੂ ਨੂੰ ਕਹਿ ਦਿਓ ਜੀ।
ਜਿਵੇਂ ਮੈਂ ਹਰਮਨ ਚੀਮੇ ਵਧੀਆ ਇਨਸਾਨ ਸੀ, ਲੱਖੇ ਵਾਲਾ ਬੱਬੂ ਮਾਨ ਸਾਹਿਬ, ਸਿੱਧੂ ਮੂਸੇ ਵਾਲੇ।
ਹਰਮਨ ਚੀਮਾ ਮੁੱਖ ਮੰਤਰੀ, ਮਾਫੀ ਚਾਹੁੰਦਾ ਤੁਹਾਡੀ ਗੱਲ ਰੋਕ ਰਹੇ ਹਾਂ, ਹਰਮਨ ਚੀਮਾ ਮੁੱਖ ਮੰਤਰੀ, ਹੋਰ ਕਈ ਸਾਰੇ ਆਏ, ਚੁੰਮੇ ਵਾਲੀ ਭਾਬੀ, ਤੁਹਾਡੇ ਵਿਊ ਤੇ ਤੁਹਾਡੇ ਸਬਸਕ੍ਰਾਈਬਰ ਬਹੁਤ ਜ਼ਿਆਦਾ ਸਾਰਿਆਂ ਨੂੰ।
ਹਾਂ, ਜਿਹੜੀ ਚੁੰਮੇ ਵਾਲੀ ਭਾਬੀ ਹੈ ਜੀ, ਆ ਤੁਸੀਂ ਇਹ ਗੱਲ ਛੇੜਤੀ ਜੀ, ਮੇਰੀ ਹਰਮਨ ਪਿਆਰੀ ਭਾਬੀ ਹੈ। ਇਹਨੂੰ ਚੁੰਮੇ ਵਾਲੀ ਭਾਬੀ ਨੂੰ ਮੈਂ ਹੀ ਲਿਆ ਸੀ ਮਾਰਕੀਟ 'ਚ, ਪਹਿਲੀ ਇੰਟਰਵਿਊ ਉਹਨਾਂ ਦੀ ਮੈਂ ਹੀ ਕੀਤੀ।
ਤੁਹਾਡੀ ਫਸਟ ਵੀਡੀਓ ਸੀ ਦੇਖੀ ਹੈ ਚੁੰਮੇ ਵਾਲੀ ਭਾਬੀ ਦੀ, ਜਿਹੜੀ ਫਸਟ ਇੰਟਰਵਿਊ ਤੁਹਾਡੀ ਸੀ,
ਹਾਂ, ਮੈਂ ਚੁੰਮੇ ਵਾਲੀ ਬਹੁਤ ਮਦਦ ਕੀਤੀ ਆ। ਪਰ ਇੱਕ ਗੱਲ ਆ ਜੀ, ਆਪਾਂ ਤਾਂ ਦੇਖੋ ਹਰ ਇੱਕ ਦਾ ਭਲਾ ਹੀ ਮੰਗਦਾ ਰੱਬ ਤੋਂ ਯਾਰ, ਜੇ ਕੋਈ ਆਪਣੇ ਜਰੀਏ ਕੋਈ ਹਿੱਟ ਹੁੰਦਾ ਤਾਂ ਆਪਾਂ ਹੋ ਜਾਂਦੇ, ਆਪਾਂ ਨੂੰ ਕੀ ਆ। ਪਰ ਇੱਕ ਗੱਲ ਆ ਮਾਨ ਦੀ ਗੱਲ, ਜ਼ਿੰਦਗੀ 'ਚ ਨਾ ਬੰਦਾ ਮਿੱਟੀ ਦਾ ਬੰਦਾ, ਸੁਣੋ ਮਿੱਤਰੋ, ਜ਼ਿੰਦਗੀ 'ਚ ਬੰਦਾ ਬੰਦਾ ਜਿਹੜਾ ਮਿੱਟੀ ਦਾ, ਬੜਾ ਹੰਕਾਰ ਨਾ ਕਰਿਆ ਕਰੋ। ਬੰਦਾ ਮਰਦਾ ਕਿੱਥੋਂ ਆ? ਅੱਜ ਕੱਲ੍ਹ ਹਰੇਕ ਜਿਹੜੇ ਸਿੰਗਰ ਆ, ਕੋਈ ਵੀ ਆਰਟਸ ਲਾ ਲਓ ਜਾਂ ਕੋਈ ਫਿਲਮ ਐਕਟਰ ਕੋਈ ਵੀ ਲਾ ਲਓ, ਇਹਨਾਂ ਵਿੱਚ ਪਤਾ ਕੀ ਮਾਣ ਹੁੰਦਾਗਾ ਵੀ ਯਾਰ ਜਦੋਂ ਚਾਰ ਕ ਫੇਮਸ ਹੋ ਜਾਂਦੇ ਆ, ਇਹਨਾਂ ਨੂੰ ਆਇਆ ਹੁੰਦਾ ਵੀ ਸਾਡੇ ਨਾਲ ਹੀ ਰੱਬ ਚੱਲਦਾ, ਰੱਬ ਸਮਝਦੇ ਆਪਣੇ ਆਪ ਨੂੰ।
ਪੈਰ ਛੱਡ ਜਾਂਦੇ।
ਪਰ ਇਹਨਾਂ ਨੂੰ ਇਹ ਨਹੀਂ ਪਤਾ ਜਿਹੜੇ ਸਰੋਤੇ ਆ ਇਹ ਰੱਬ ਵਰਗੇ ਆ, ਠੀਕ ਹੈ ਨਾ ਜੀ।
ਹੂੰ,
ਆਪਾਂ ਇਹਨਾਂ ਨਾਲ ਵਧੀਆ ਬਣਾ ਕੇ ਰੱਖਾਂਗੇ। ਆਪਾਂ ਹੁਣ ਮੈਨੂੰ ਸੱਤ ਸਾਲ ਹੋ ਚੁੱਕੇ ਆ, ਉੱਨੀ ਨਾਮ ਮੇਰਾ ਅੱਜ ਆ, ਉੱਡੀ ਚੈਨਲ ਅੱਜ ਅੱਡਾ ਜਮਾ।
ਬਹੁਤ ਵੱਡਾ ਨਾਂ ਤੁਹਾਡਾ ਬਿਲਕੁਲ।
ਮੈਨੂੰ ਕਈ ਬੰਦੇ ਨੇ ਕਿਹਾ ਵੀ ਚੈਨਲ ਵੇਚ ਦੇ ਨਾ, ਮੈਨੂੰ ਚੈਨਲ ਵੱਲੋਂ ਪੈਸੇ ਵੀ ਆਉਂਦੇ YouTube ਤੇ, ਮੈਂ ਝੂਠ ਨਹੀਂ ਬੋਲਦਾ।
ਕਿੰਨੇ ਕੁ ਆਫਰਾਂ ਚੈਨਲ ਵੇਚਣ ਦੇ?
ਮੈਨੂੰ ਨਾ ਮੈਨੂੰ ਜਿਸ ਟਾਈਮ ਮੈਂ ਦੋ ਹਜ਼ਾਰ ਪੰਦਰਾਂ 'ਚ ਮੈਨੂੰ ਸਾਢੇ ਤਿੰਨ ਲੱਖ ਦਾ ਆਫਰ ਆਇਆ ਆ, ਹੁਣ ਦੋ ਹਜ਼ਾਰ ਵੀਹ 'ਚ ਆਇਆ ਮੈਨੂੰ ਇੱਕੀ ਲੱਖ ਦੇਣ ਨੂੰ ਤਿਆਰ ਆ। ਪਰ ਮੈਂ ਨਹੀਂ ਪਤਾ ਕਿਉਂ ਮੇਰੀ ਜ਼ਮੀਰ ਜਾਗਦੀ ਹੈ ਵੀਰੇ। ਮੈਂ ਜ਼ੀਰੋ ਤੋਂ ਲੈ ਕੇ ਲੋਕ ਇਹਦੇ ਵਿੱਚ, ਇਹ ਮੇਰਾ ਆਪਣਾ ਚੈਨਲ ਨਹੀਂ ਮੈਂ ਕਹਿ ਸਕਦਾ ਜੀ, ਇਹ ਚੈਨਲ ਕਿਹਦਾ ਗਾ, ਇਹਦੇ ਵਿੱਚ ਕੋਈ ਦਿਹਾੜੀ ਵਾਲਾ ਬੰਦਾ ਵੀ ਵਿਚਾਰਾ ਮੈਨੂੰ ਸਬਸਕ੍ਰਾਈਬ ਕਰੀ ਬੈਠਾ ਕੋਈ
ਬਾਕੀ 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 ਤੁਸੀਂ ਤੁਹਾਡੀ ਗੱਲ ਮਾਫੀ, ਉਹਨਾਂ ਵਿੱਚ ਚੈਨਲ ਹੀ ਵਿੱਚ ਤਾਂ ਤੁਸੀਂ ਖਤਮ ਹੋ ਜਾਓਗੇ, ਚੈਨਲ ਨਾਲ ਹੀ ਤੁਹਾਡੀ ਪੂਰੀ ਦੁਨੀਆ ਦੇ ਵਿੱਚ ਵਿਦੇਸ਼ਾਂ 'ਚ ਵੀ ਪਹਿਚਾਣ ਹੈਗੀ ਹੈ।
ਨਹੀਂ। ਚਲ ਜੇ ਆਪਾਂ ਚੈਨਲ ਵੀ ਵੇਚਤਾ, ਇਹ ਵੀ ਕੋਈ ਚੱਕਰ ਹੀ ਖਾਤਮਾ ਤਾਂ ਬੰਦਾ ਹੁੰਦਾ ਨਹੀਂ। ਬਲਕਿ ਜਿਹੜੀ ਮੇਨ ਗੱਲ ਇਹ ਹੈ ਨਾ ਵੀ ਇਹ ਜਿਹੜਾ ਚੈਨਲ ਹੈ ਇਹਦੇ ਵਿੱਚ ਤੁਸੀਂ ਵੀ ਹੋਰ ਵੀ ਮੇਰੇ ਵੀਰ ਆ ਸਾਰੇ ਜੁੜੇ ਹੋਏ ਆ, ਇਹ ਮੇਰਾ ਚੈਨਲ, ਇਹ ਸਾਂਝਾ ਚੈਨਲ ਆ। ਜੇ ਮੈਂ ਇਹਨੂੰ ਵੇਚਾਂ, ਦੇਖ ਲੋਕਾਂ ਨਾਲ ਗਦਾਰੀ ਹੋ ਗਿਆ। ਇਹਨਾਂ ਨੂੰ ਵੇਚ ਕੇ ਕੱਲ ਮੈਂ ਹੋਰ ਬਣਾ, ਮੇਰੇ ਕਿੱਡੇ ਲੋਕਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਵੀ ਇੱਕ ਗਰੀਬ ਬੰਦਾ ਗਾ, ਇਹਨੂੰ ਸਬਸਕ੍ਰਾਈਬਰ ਹੋਊਗਾ।
ਬਿਲਕੁਲ ਬਿਲਕੁਲ, ਬਹੁਤ ਮਾੜੀ ਗੱਲ ਹੈ
ਅਮੀਰ ਨੂੰ ਹਰੇਕ ਹੀ ਸੁਣ ਲੂ ਭਰਾ, ਗਰੀਬ ਬੰਦੇ ਨੂੰ ਸੁਣਨਾ ਔਖਾ ਹੁੰਦਾ।
ਬਿਲਕੁਲ ਸਹੀ।
ਬਾਈ ਜੀ ਪੱਪੂ ਦਿਓਲ ਕਚੀਚੀਆਂ ਵਾਲਾ ਜੀ, ਪੰਜਾਬ ਚੋਂ ਤੇ ਵਿਦੇਸ਼ਾਂ ਦੇ ਵਿੱਚੋਂ ਤੁਹਾਨੂੰ ਕਿੰਨਾ ਕੁ ਪਿਆਰ ਮਿਲਿਆ?
ਹਾਂਜੀ, ਮੈਨੂੰ ਚਾਰ ਪੰਜ ਹੈਗੇ ਗੇ, ਦੋ ਲੜਕੀਆਂ, ਮੈਂ ਨਾਂ ਤਾਂ ਲੈਂਦਾ ਨਹੀਂ ਕਿਉਂਕਿ ਸਾਡੇ ਬਠਿੰਡੇ ਜ਼ਿਲ੍ਹੇ ਦੀਆਂ ਹੀ ਆ, ਉਹ ਬਾਹਰ ਬੈਠੀਆਂ, ਉਹਨਾਂ ਨੇ ਮੈਨੂੰ ਤਿੰਨ ਵਾਰੀ ਡਾਲਰ ਭੇਜਿਆ।
ਹੁੰਦਾ ਹੀ ਹੈ,
ਮੈਂ ਭੈਣੇ ਤੁਸੀਂ ਮੈਨੂੰ ਵੇਖ ਰਹੇ ਹੋ, ਉਹਨਾਂ ਦਾ ਰਾਜਵਿੰਦਰ ਕੌਰ ਆ, ਤੇ ਮੈਂ ਤੇਰਾ ਧੰਨਵਾਦ ਕਰਦਾ ਭੈਣੇ, ਤੁਸੀਂ ਮੈਨੂੰ ਕਿਹਾ ਸੀ ਮੈਂ ਉਹ ਨਹੀਂ ਕਰਨਾ। ਇੱਕ ਜੱਗਾ ਗਾ ਇਟਲੀ ਤੋਂ, ਜੱਗ ਜੱਗ ਚੱਲ ਜੱਗਾ ਸ਼ੇਰਗਿੱਲ ਇਟਲੀ ਤੋਂ, ਸਰਚ ਕਰ ਲਿਓ ਤੁਸੀਂ ਸਾਰੇ, ਜੱਗਾ ਸ਼ੇਰਗਿੱਲ ਇਟਲੀ ਤੋਂ, ਉਹਨੇ ਬਹੁਤ ਮਦਦ ਕੀਤੀ ਹੈ ਮੇਰੀ ਵਿਚਾਰੇ ਨੇ, ਉਹਨੇ ਬਹੁਤ ਕੀਤੀ ਹੈ।
ਤੁਸੀਂ ਨਾਂ ਵੀ ਲੈ ਗਏ ਉਹਨਾਂ ਦਾ। ਜੀ ਜੀ, ਜੱਗਾ ਸ਼ੇਰਗਿੱਲ ਜੀ ਜੀ, ਬਹੁਤ ਬਹੁਤ ਖੁਸ਼ੀ ਦੀ ਗੱਲ ਹੈ, ਤੁਹਾਡੀ ਮਦਦ ਕਰਦੇ ਨੇ ਸਮੇਂ-ਸਮੇਂ ਤੇ। ਤੇ ਆਪਾਂ ਆਖਰੀ ਸ਼ੋਹਾਂ ਨੂੰ ਸੋ ਰਹੇ ਹੈਗੇ, ਤੁਸੀਂ ਆਪਾਂ ਜੇ ਸਾਰੀ ਗੱਲ ਨੂੰ ਕਵਰ ਅਪ ਕਰੀਏ ਤਾਂ ਤੁਸੀਂ ਅਖੀਰ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ? ਤੁਸੀਂ ਕਮੇਡੀ ਦੇ ਵਿੱਚ ਮਕਬੂਲੀਅਤ ਹਾਸਲ ਕੀਤੀ, ਗਾਇਕੀ ਦੇ ਵਿੱਚ ਮਕਬੂਲੀਅਤ ਹਾਸਲ ਕੀਤੀ, ਕਲਾਕਾਰ ਆਉਂਦੇ ਨੇ, ਕਮੇਡੀਅਨ ਆਉਂਦੇ ਨੇ, ਅਸੀਂ ਦੇਖਿਆ ਕਿ ਦਬ ਜਾਂਦੇ ਆ, ਦਬਦੇ ਰਹਿੰਦੇ ਆ, ਪਰ ਤੁਸੀਂ ਉੱਥੇ ਦੇ ਉੱਥੇ ਖੜੇ ਹੋ, ਕੀ ਕਹੋਗੇ?
ਮੈਂ ਪਤਾ ਕੀ, ਮੈਂ ਲੋਕਾਂ ਨੂੰ ਪਿਆਰ ਕਰਦਾ, ਮੇਰੇ ਚੈਨਲ ਤੇ ਐਂਟਰ ਬਹੁਤ ਕੁਛ ਹੁੰਦਾ, ਪਰ ਇੱਕ ਗੱਲ ਮੈਂ ਕਹਿਣਾ ਚਾਹੁੰਦਾ ਜੀ, ਮੈਂ ਆਪ ਲਿਖ ਕੇ ਆਪ ਗਾਇਆ, ਮੈਂ ਉਹ ਗੀਤ ਗਾਉਣਾ ਜਿਹੜੇ ਸਾਰੇ ਸੁਣ ਸਕਣ। ਮੈਂ ਹੁਣ ਹੁਣ ਇੱਕ ਮੈਂ ਗੀਤ ਲਿਖਿਆ ਬੰਦੇ ਦੇ ਔਕਾਤ ਬਾਰੇ ਵੀ ਬੰਦੇ ਤੋਂ, ਮੈਂ ਜੇ ਤੁਸੀਂ ਕਹਿੰਦੇ ਮੈਂ ਸੁਣਾ ਵੀ ਸਕਦਾ ਜੀ।
ਹਾਂ ਜ਼ਰੂਰ ਜ਼ਰੂਰ, ਇੱਕ ਦੋ ਗੀਤ ਜ਼ਰੂਰ ਸਾਡੇ ਦਰਸ਼ਕਾਂ ਨੂੰ ਸੁਣਾ ਕੇ।
ਹਾਂ ਆਹ ਸੁਣੋ ਜੀ, ਮੈਂ ਇੱਕ ਜੀਚੂ ਦਾ ਵੀ ਨਹੀਂ ਸੁਣਾਉਂਗਾ, ਸੁਣੋ ਜੀ, ਸੁਣੋ ਜੀ।
ਹਾਂ ਜੀ ਜੀ ਜੀ,
ਤੂੰ ਬੰਦਿਆ ਇਸ ਦੁਨੀਆ ਤੇ ਸਦਾ ਨਹੀਂ ਰਹਿਣਾ ਓਏ, ਜਿੰਨਾ ਲਿਖਿਆ ਦਾਣਾ ਪਾਣੀ ਉਹਨਾਂ ਚੁਗਣਾ ਪੈਣਾ ਏ।
ਵਾਹ ਵਾਹ ਜੀ,
ਸੱਚ ਦੀ ਆਵਾਜ਼ ਵਿੱਚ, ਸੱਚ ਦੀ ਆਵਾਜ਼ ਵਿੱਚ ਤੂੰ ਹਮੇਸ਼ਾ ਖੜੀ, ਮਿੱਟੀ ਦਾ ਤੂੰ ਹੈ ਬੰਦਿਆ, ਮਿੱਟੀ ਇੱਕ ਦਿਨ ਬਣ ਜਾਣਾ ਏ। ਵੇਖੀ ਦਿਲਾ ਮੇਰਿਆ ਹੰਕਾਰ ਨਾ ਕਰੀ, ਓ ਵੇਖੀ ਦਿਲਾ ਮੇਰਿਆ ਹੰਕਾਰ ਨਾ ਕਰੀ। ਨਾਲ ਹੀ ਇੱਕ ਕਿਸਾਨਾਂ ਦੇ ਗੀਤ ਆ, ਉਹ ਵੀ ਸੁਣਾਉਣਾ ਜੀ ਮੈਂ।
ਜ਼ਰੂਰ ਜ਼ਰੂਰ
ਮੇਰਾ ਕਾਫੀ ਗੀਤ ਲਿਖਿਆ ਕਿਸਾਨਾਂ ਦੇ, ਇੱਕ ਹੁਣ ਦਿੱਲੀ ਵਾਲਾ ਗੀਤ ਲਿਖਿਆ ਮੈਂ, ਦੁਖੀ ਹੋਏ ਕਿਸਾਨ, ਦੁਖੀ ਹੋਏ ਕਿਸਾਨ ਕਚੀਚੀਆਂ ਲੱਗੀ ਸੁਣਾਉਣਾ ਜੀ ਮੈਂ, ਮੈਂ ਮੋਦੀ ਤਾਂ ਬੜੀਆਂ ਕਚੀਚੀਆਂ ਆ ਰਹੀਆਂ ਜੀ ਹੁਣ।
ਜ਼ਰੂਰ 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 ਜ਼ਰੂਰ,
ਦੁਖੀ ਹੋਏ ਕਿਸਾਨ ਯਾਰੋ ਦਿੱਲੀ ਆ ਗਏ, ਦੁਖੀ ਹੋਏ ਕਿਸਾਨ ਯਾਰੋ ਦਿੱਲੀ ਆ ਗਏ, ਸਾਰੇ ਭੈਣ ਭਰਾ ਆਪਣੀ ਹਾਜ਼ਰੀ ਲਵਾ ਗਏ, ਹਾਜ਼ਰੀ।
ਵਾਹ ਕਿਆ ਬਾਤ, ਲਵਾ ਗਏ ਜੀ ਜੀ ਜੀ, ਕੁਛ ਚਲੋ ਜੀ, ਹਾਂਜੀ ਹਾਂਜੀ,
ਕੀ ਹੋ ਗਿਆ, ਕੀ ਹੋ ਗਿਆ? ਹਾਂਜੀ ਚਲੋ ਟਾਈਮ ਆਪਣੇ ਕੋਲ ਘੱਟ ਆ ਹਨਾ ਜੀ।
ਅੱਗੇ ਇੱਕ ਦੋ ਸ਼ਾਰਟ ਦੇ ਵਿੱਚ ਗੀਤ ਸੁਣਾ।
ਆ ਸਾਊਟ ਤੇ ਕੀਤਾ ਮੇਰੇ ਇੱਕ ਚੜ੍ਹਦੀ ਕਲਾ ਚੋਂ ਮੈਂ ਅਰਦਾਸ ਕੀਤੀ ਹੈ ਵੀ ਜਿਹੜਾ ਸਾਡਾ ਕਿਸਾਨ ਆ ਉਹ ਚੜ੍ਹਦੀ ਕਲਾ 'ਚ ਰਹੇ, ਰੱਬ ਮੂਹਰੇ ਅਰਦਾਸ ਕਰਦਾ, ਕਿਉਂਕਿ ਅੰਨਦਾਤਾ ਜੇ ਕਹਿ ਮੈਂ ਕਹਿਣਾ ਹੁੰਦਾ ਕਿਸਾਨਾਂ ਬਿਨਾਂ ਦਾਣੇ ਨਹੀਂ ਤੇ ਪੱਪੂ ਕਚੀਚਿਆਂ ਵਾਲੇ ਬਿਨਾਂ ਗਾਣੇ ਨਹੀਂ। ਤੇ ਮੈਂ ਇੱਕ ਗੀਤ ਕਿਸਾਨਾਂ ਲਈ ਜਾਂਦਾ ਜਾਂਦਾ ਸੁਣਾਉਣਾ ਜੀ।
ਗਾਣੇ ਨਹੀਂ ਬਾਜ ਦਾ, ਕਿਆ ਬਾਤ ਹੈ ਜੀ ਜੀ ਜੀ, ਜ਼ਰੂਰ ਜ਼ਰੂਰ, ਇੱਕ ਦੋ ਗੀਤ ਸੁਣਾ ਕੇ ਜਾਓ ਸਾਨੂੰ।
ਰਹਿ ਚੜ੍ਹਦੀ ਕਲਾ 'ਚ ਕਿਸਾਨ ਰੱਬਾ, ਰਹਿ ਚੜ੍ਹਦੀ ਕਲਾ 'ਚ ਮੇਰਾ ਕਿਸਾਨ ਰੱਬਾ, ਜੋ ਕੁੱਲ ਦੁਨੀਆ ਦਾ ਢਿੱਡ ਭਰਦਾ ਏ, ਜੋ ਕੁੱਲ ਦੁਨੀਆ ਦਾ ਢਿੱਡ ਭਰਦਾ ਏ।
ਕਿਆ ਬਾਤ,
ਸੁਣ ਕੇ ਕਿਸਾਨਾਂ ਦੇ ਦਰਦ ਯਾਰੋ, ਰੋ ਪਿਆ ਦਿਲ ਮੇਰਾ ਅੱਜ ਯਾਰੋ, ਰੋ ਪਿਆ ਦਿਲ ਮੇਰਾ ਅੱਜ ਯਾਰੋ। ਖੂਨ ਪਸੀਨਾ ਇੱਕ ਕਰਕੇ, ਖੂਨ ਪਸੀਨਾ ਇੱਕ ਕਰਕੇ ਜੱਟ ਬੜੀ ਮਿਹਨਤ ਕਰਦਾ ਏ। ਰਹਿ ਚੜ੍ਹਦੀ ਕਲਾ 'ਚ ਮੇਰਾ ਕਿਸਾਨ ਰੱਬਾ, ਜੋ ਕੁੱਲ ਦੁਨੀਆ ਦਾ ਢਿੱਡ ਭਰਦਾ ਏ। ਰਹਿ ਚੜ੍ਹਦੀ ਕਲਾ 'ਚ ਮੇਰਾ ਕਿਸਾਨ ਰੱਬਾ, ਜੋ ਕੁੱਲ ਦੁਨੀਆ ਦਾ ਢਿੱਡ ਭਰਦਾ ਏ।
ਵਾਹ ਜੀ ਵਾਹ, ਚੜ੍ਹਦੀ ਕਲਾ ਵਿੱਚ ਰਹੇ ਕਿਸਾਨ ਮੇਰਾ ਜੋ ਪੂਰੀ ਦੁਨੀਆ ਦਾ ਢਿੱਡ ਭਰਦਾ ਏ। ਪੱਪੂ ਦਿਓਲ ਜੀ, ਬਹੁਤ ਸੋਹਣਾ ਗੀਤ ਹੈਗਾ। ਤੁਸੀਂ ਕਿਸਾਨਾਂ ਦੇ ਹੱਕ 'ਚ ਨਿੱਤਰਦੇ ਹੋ, ਸਾਰੇ ਆਮ ਲੋਕਾਂ ਦੇ ਹੱਕ 'ਚ ਨਿੱਤਰਦੇ ਹੋ, ਬਹੁਤ ਸੋਹਣੀ ਗੱਲ ਹੈ। ਤੁਹਾਡਾ ਬਹੁਤ ਵੱਡਾ ਫੇਮਸ ਨਾਂ ਹੈ ਦੁਨੀਆ ਦੇ ਵਿੱਚ। ਇੱਕ ਸਾਨੂੰ ਜਾਂਦੇ ਜਾਂਦੇ ਕਚੀਚੀਆਂ ਤੇ ਕੋਈ ਹੋਰ ਤੁਹਾਡਾ ਗੀਤ ਹੋਵੇ ਜ਼ਰੂਰ।
ਕਚੀਚਿਆਂ ਦੇ ਤਾਂ ਮੇਰੇ ਬਹੁਤ ਹੀ ਜ਼ਿਆਦਾ ਗੀਤ ਆ ਗਏ, ਜਿੰਨੇ ਮਰ ਜਿੰਨੇ ਤੁਸੀਂ ਕਹੋਗੇ।
ਵਾਹ ਜੀ ਵਾਹ,
ਮੈਂ ਹੁਣ ਕਚੀਚੇ ਮੈਂ ਗੀਤ ਹੀ, ਮੇਰਾ ਇੱਕ ਗੀਤ ਚੱਲਿਆ ਸੀ ਜਿਹਨੂੰ ਜੀ ਤੀਹ ਹਜ਼ਾਰ ਤੋਂ ਉੱਪਰ ਲੈ ਕੇ ਆਇਆ, ਉਹ ਮੈਂ ਸੁਣਾਉਣ ਜਾ ਰਿਹਾ। ਮੈਂ ਮੈਂ ਝੋਨਾ ਲਾਉਂਦੇ ਲਾਉਂਦੇ ਨੇ ਗੀਤ ਬਣਾਇਆ ਸੀ, ਮੈਨੂੰ ਤਾਂ ਪਤਾ ਨਹੀਂ ਸੀ ਰੱਬ ਕਿਹੜੇ ਵੇਲੇ ਕਿਸਮ ਦਾ ਸੁਣਾਉਣਾ ਜੀ।
ਵਾਹ ਜੀ, ਬਹੁਤ
ਮੈਂ ਗੀਤ
ਜੀ
ਧਿਆਨ ਨਾਲ ਸੁਣੋ ਜੀ।
ਜੀ ਜੀ।
ਹਾਂ, ਤੂੰ ਭਾਵੇਂ ਸਾਨੂੰ ਬਰਬਾਦ ਕਰ ਚਲੀ, ਤੈਨੂੰ ਮਾੜਾ ਗੀਤਾਂ ਵਿੱਚ ਕਹਿਣਾ ਨੀ, ਧੋਖਾ ਖਾ ਲਿਆ ਤੇਰੇ ਤੋਰੀ ਕੰਨ ਨੀ, ਹੁਣ ਇਸ਼ਕੇ ਦਾ ਰਾਹ ਕਦੇ ਪੈਣਾ ਨੀ।
ਵਾਹ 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 ਵਾਹ
ਦਰਦ ਭਰੇ ਗੀਤ ਲਿਖਣ ਬੈਰੀ ਨੇ ਤੂੰ ਲਾਇਆ, ਹਾਏ ਬੈਰੀ ਨੇ ਤੂੰ ਲਾਇਆ, ਕਚੀਚੀਆਂ ਬਟਨ ਬੈਰੀ ਨੇ ਤੂੰ ਲਾਇਆ।
ਵਾਹ
ਐਨਾ ਤਾਂ ਕਦੇ ਹੱਸਿਆ ਵੀ ਨੀ ਜਿੰਨਾ ਤੇ ਰਵਾਇਆ, ਹਾਏ ਜਿੰਨਾ ਤੂੰ ਰਵਾਇਆ, ਹਾਏ ਬੈਰ ਨੇ ਤੂੰ ਲਾਇਆ, ਦਰਦ ਭਰੇ ਗੀਤ ਲਿਖਣ ਬੈਰ ਨੇ ਤੂੰ ਲਾਇਆ।
ਵਾਹ ਜੀ ਵਾਹ, ਪੱਪੂ ਦਿਓਲ ਕਚੀਚੀਆਂ ਵਾਲਾ ਜੀ, ਸਾਡੇ ਕੋਲ ਸ਼ਬਦ ਹੀ ਨਹੀਂ, ਅਸੀਂ ਕਿਹੜੇ ਸ਼ਬਦ ਨਾਲ ਮਤਲਬ ਤੁਹਾਡਾ ਧੰਨਵਾਦ ਕਰੀਏ। ਸ਼ਾਇਦ ਕਹਿ ਸਕਦੇ ਹਾਂ ਕਿ ਅਸੀਂ ਹੱਸ ਹੱਸ ਦੂਰੇ ਹੋ ਜਾਈਏ ਸਟੂਡੀਓ 'ਚ ਬੈਠੇ। ਇੰਨੀ ਸੋਹਣੀ ਤੁਹਾਡੀ ਕਮੇਡੀ, ਤੁਹਾਡੀ ਆਵਾਜ਼। ਤੇ ਖਾਸ ਕਰ ਤੁਹਾਨੂੰ ਦੱਸ ਦਈਏ ਕਿ ਪੱਪੂ ਦਿਓਲ ਨੂੰ ਜਦੋਂ ਅਸੀਂ ਮਿਲੇ ਅੱਜ ਤਲਵੰਡੀ ਸਾਬੋ ਦੇ ਬੱਸ ਸਟੈਂਡ ਤੇ, ਦਿਲੋਂ ਧੁਰ ਅੰਦਰ ਮੈਂ ਰੂਹ ਤੋਂ ਇਹ ਗੱਲ ਕਰ ਰਿਹਾ ਗਾ ਕਿ ਸਾਨੂੰ ਇੰਨੇ ਵਧੀਆ ਲਹਿਜੇ 'ਚ, ਇੰਨੇ ਪਿਆਰ ਤੇ ਇੰਨੀ ਮੁਹੱਬਤ ਨਾਲ ਮਿਲਿਆ, ਸਾਨੂੰ ਸਕੂਨ ਮਿਲਿਆ ਪੂਰਾ, ਬਹੁਤ ਜੱਫੀ ਪਾ ਕੇ ਰੂਹ ਤੋਂ ਮਿਲਿਆ। ਅਜਿਹੇ ਇਨਸਾਨਾਂ ਨੂੰ ਅਪਡੇਟ ਕਰਨਾ ਚਾਹੀਦਾ। ਮੈਂ ਕਹਿੰਦਾ ਇਹਨਾਂ ਦਾ ਚੈਨਲ ਜ਼ਰੂਰ, ਤੁਹਾਡੇ ਨਾਲ ਚੈਨਲ ਦਾ ਨਾਮ ਵੀ ਦੱਸੋ।
ਹਾਂ ਹਾਂ, ਮੇਰੇ ਚੈਨਲ ਦਾ ਨਾਮ ਪੱਪੂ ਦਿਓਲ ਆ। ਮੈਂ ਤੁਹਾਡਾ ਵੀ ਧੰਨਵਾਦ, ਤੁਸੀਂ ਠੰਡ ਚ ਆਏ। ਦੂਜੀ ਗੱਲ ਮੈਂ ਇਹ ਗੱਲ ਕਹਿਣਾ ਵੀਰੇ, ਆਪਣੇ 'ਚ ਕੋਈ ਹੰਕਾਰ ਨਹੀਂ। ਜੇ ਮੈਨੂੰ ਮੇਰੀ ਕੋਈ ਕਿਸੇ ਨੂੰ ਵੀਡੀਓ ਨਹੀਂ ਵਧੀਆ ਲੱਗਦੀ, ਤੁਸੀਂ ਨਾ ਦੇਖਿਆ ਕਰੋ, ਪਰ ਮੈਨੂੰ ਤਾਂ ਗਾਲਾਂ ਕੱਢਦੇ ਆ, ਮੈਂ ਤਾਂ ਉਹਨਾਂ ਦਾ ਵੀ ਧੰਨਵਾਦ ਕਰਦਾ। ਮੇਰੇ ਮੈਂ ਉਹ ਇਨਸਾਨ ਆ, ਮੈਨੂੰ ਲੱਖਾਂ ਕਰੋੜਾਂ ਥੱਬਾ ਗਾਲਾਂ ਦਾ ਆਉਂਦਾ, ਬੇਸ਼ੱਕ ਤੁਸੀਂ ਹੁਣ ਵੀ ਕੱਢ ਲਓ, ਕੋਈ ਚੱਕਰ ਨਹੀਂ, ਪਰ ਵੀਡੀਓ ਨੂੰ ਸ਼ੇਅਰ ਕਰਦਿਆ ਕਰੋ ਤੇ ਪੁੰਨ ਲੈ ਲਿਆ ਕਰੋ। ਮੇਰੇ ਵੀਡੀਓ ਨੂੰ ਸ਼ੇਅਰ ਕੀਤਾ ਗਿਆ ਜਾਂ ਲਾਇਕ ਕੀਤਾ ਗਿਆ, ਮੈਂ ਤੁਹਾਨੂੰ ਇੱਕ ਸ਼ੀਸ਼, ਕਿਉਂਕਿ ਜਿਹਨੇ ਗਰੀਬੀ ਦੇਖੀ ਹੁੰਦੀ ਨਾ, ਉਹ ਬੰਦਾ ਕਦੇ ਹੰਕਾਰ ਨਹੀਂ ਕਰਦਾ ਵੀਰੇ।
ਸੀਸਾਂ ਦਿੰਦਾ ਉਹ।
ਮੈਂ ਆਪਣੀ ਔਕਾਤ ਮੇਰੇ ਯਾਦ ਆ ਜਾਂਦੀ ਆ ਵੀ ਮੈਂ ਯਾਰ ਦਿਹਾੜੀ ਕਰਦਾ ਰਿਹਾ, ਮੈਨੂੰ ਪਤਾ ਮੈਂ ਕਿੰਨੀ, ਮੇਰੇ ਮਾਂ ਪਿਓ ਨੇ ਯਾਰ ਕਿਵੇਂ ਮੈਨੂੰ ਪੜ੍ਹਾਇਆ ਮੈਨੂੰ ਪਤਾ, ਕਿਉਂਕਿ ਕਿਸੇ ਦਾ ਮਾਂ ਪਿਓ ਨਹੀਂ ਕਹਿੰਦਾ ਵੀ ਮੇਰਾ ਪੁੱਤਰ ਬੇਲਗਿਆ ਨਿਕਲੇ।
ਬਿਲਕੁਲ,
ਮੈਂ ਜ਼ਿੰਦਗੀ 'ਚ ਕਦੇ ਨਸ਼ਾ ਨਹੀਂ ਕੀਤਾ ਵੀਰੇ। ਮੇਰਾ ਪਿੰਡ ਝੰਡੂਕੇ ਆ, ਪਿੰਡ ਮੈਂ ਦੱਸਣ ਜਾ ਰਿਹਾ, ਪਿੰਡ ਮੇਰਾ ਝੰਡੂਕੇ, ਜ਼ਿਲ੍ਹਾ ਬਠਿੰਡੇ ਦਾ ਮੈਂ ਰਹਿਣ ਵਾਲਾ।
ਬਹੁਤ ਸੋਹਣੀ।
ਅੱਜ ਕੱਲ੍ਹ ਮੈਂ ਕਿਤੇ ਹੋਰ ਰਹਿਣ, ਮੈਂ ਦੱਸਣਾ ਨਹੀਂ ਕਿੱਥੇ ਰਹਿਣਾ ਮੈਂ, ਕਿਉਂਕਿ ਤੁਹਾਨੂੰ ਪਤਾ ਮੇਰੀ ਕੋਈ ਰੌਲਾ ਚੱਲਦਾ।
ਸੌ ਮਜਬੂਰੀ ਹੁੰਦੀ ਹੈ ਜੀ।
ਹਾਂਜੀ, ਪਰ ਮੇਰਾ ਪਿੰਡ, ਮੇਰਾ ਪੁਰਾਣਾ ਜਿਹੜਾ ਪਿੰਡ ਜਿੱਥੇ ਮੈਂ ਜਨਮ ਲਿੱਤਾ, ਮੇਰੇ ਪਿੰਡ ਨੇ ਮੇਰਾ ਬਹੁਤ ਮਤਲਬ ਸਪੋਰਟ ਕੀਤੀ ਆ। ਮੈਂ ਮੇਰਾ ਪਿੰਡ ਦਾ ਨਾ ਤਹਿ ਦਿਲੋਂ ਧੰਨਵਾਦ ਕਰਦਾ, ਰੱਬ ਮੂਹਰੇ ਅਰਦਾਸ ਕਰਦਾ ਜਿਹੜਾ ਮੇਰਾ ਝੰਡੂ ਕੇ ਪਿੰਡ ਆ ਵੀ ਇਹ ਜੇ ਸਾਰਿਆਂ ਨੂੰ ਮਤਲਬ ਨਹੀਂ ਇੱਦਾਂ ਦਾ ਪਿੰਡ ਹਰੇਕ ਨੂੰ ਮਿਲੇ।
ਦਿਲੋਂ ਦੁਆਵਾਂ।
ਮੈਨੂੰ ਮੇਰੇ ਪਿੰਡ ਨੇ ਜਦੋਂ ਮੈਂ ਸਪਰੇਅ ਪੀਤੀ ਬੜੀ ਮੇਰੀ ਮਦਦ ਕੀਤੀ ਸੀ। ਮੇਰਾ ਪਿੰਡ, ਮੈਂ ਭਾਗਾਂ ਵਾਲਾ, ਮੈਨੂੰ ਐਡਾ ਇੰਨਾ ਸੋਹਣਾ ਪਿੰਡ ਮਿਲਿਆ।
ਬਹੁਤ ਚੰਗੀ ਗੱਲ,
ਮੇਰੇ ਆਂਢ ਗੁਆਂਢ ਵਾਲੇ ਵੀ ਬਹੁਤ ਚੰਗੇ ਇਨਸਾਨ ਨੇ ਤੇ ਬਾਕੀ ਜਿਹੜੇ ਰਿਸ਼ਤੇਦਾਰ ਆ ਉਹ ਵੀ ਮੈਨੂੰ ਬੜਾ ਪਿਆਰ ਕਰਦਾ। ਮੈਨੂੰ ਹਰੇਕ ਬੰਦਾ ਹੀ ਵਧੀਆ ਲੱਗਦਾ, ਮੈਨੂੰ ਕੋਈ ਮਾੜਾ ਨਹੀਂ ਲੱਗਦਾ ਜੀ।
ਬਹੁਤ ਚੰਗੀ ਗੱਲ ਹੈਗੀ। ਅਖੀਰ ਦੇ ਵਿੱਚ ਅਮ, ਸਾਡੇ ਚੈਨਲ ਹੈ ਜਿਹੜਾ ਚੜ੍ਹਦੀ ਕਲਾ ਮਾਲਵਾ ਨਿਊਜ਼, ਤੁਸੀਂ ਆਏ, ਬਹੁਤ ਧੰਨਵਾਦ ਹੈ, ਤੇ ਸਾਡੇ ਚੈਨਲ ਲਈ ਦੋ ਸ਼ਬਦ।
ਹਾਂ, ਤੁਹਾਡੇ ਚੈਨਲ ਲਈ ਮੈਂ ਤਾਂ ਇਹੀ ਕਹਿਣਾ ਚਾਹਣਾ ਗਾ, ਕਿਉਂਕਿ ਕਿਉਂਕਿ ਮੈਂ ਹੁਣ ਤੱਕ ਇੰਨੇ ਗੀਤ ਨੇ ਜਿੰਨੇ ਤੁਸੀਂ ਸੁਣ ਲਏ, ਮੈਂ ਤੁਹਾਨੂੰ ਮਿਲਿਆ ਜੀ, ਤੁਸੀਂ ਮੇਰੇ ਵਾਸਤੇ ਬਹੁਤ ਕੁਛ ਲਿਆਏ ਜੀ। ਮੈਂ ਤੁਹਾਡਾ ਧੰਨਵਾਦ ਕਰਦਾ ਕਿਉਂਕਿ ਤੁਸੀਂ ਮੈਨੂੰ ਇੰਨਾ ਮਾਣ ਤਾਣ ਦਿੱਤਾ ਜੀ, ਮੈਨੂੰ ਇੱਜ਼ਤ ਦਿੱਤੀ, ਸਭ ਤੋਂ ਬੰਦੇ ਦੀ ਇੱਜ਼ਤ ਆ। ਤੁਸੀਂ ਮੈਨੂੰ ਗਰੀਬ ਬੰਦੇ ਦੀ ਮੇਰੀ ਹੈਲਪ ਕੀਤੀ, ਤੁਹਾਨੂੰ ਪਤਾ ਜੀ ਜਿਹੜੀ ਮੇਰੀ ਤੁਸੀਂ ਹੈਲਪ ਕੀਤੀ ਆ, ਇਹ ਮੇਰੀ ਬੱਚੀ ਦੇ ਵੀ ਢਿੱਡ ਭਰੂ, ਮੈਂ ਆਪਦਾ ਵੀ ਭਰੂੰਗਾ।
ਜੀ। ਬਿਲਕੁਲ ਜੀ, ਬਿਲਕੁਲ
ਮੈਂ ਤੁਹਾਡਾ ਧੰਨਵਾਦ ਕਰਦਾ। ਇੱਦਾਂ ਇਨਸਾਨ ਕਿਉਂ ਪੈਸਾ ਨਾਲ ਨਹੀਂ ਜਾਂਦਾ, ਬੰਦੇ ਦੇ ਕਰਮ ਜਾਂ ਬੰਦਾ ਹੈਲਪ ਕਰਦਾ ਉਹ ਹੀ ਨਾਲ ਜਾਂਦਾ।
ਬਿਲਕੁਲ
ਇੱਦਾਂ ਦੇ ਇਨਸਾਨ ਹੋਣੇ ਚਾਹੀਦੇ ਵੀਰੇ। ਮੈਂ ਅਰਦਾਸ ਕਰਦਾ ਜੇ ਕੋਈ ਗਰੀਬ ਬੰਦਾ ਭੁੱਖਾ ਤੇ ਆ ਜਾਂ ਕੋਈ ਬੰਦਾ ਯਾਰ ਉਹਦੀ ਮਦਦ ਕਰਨਾ ਇਹ ਫਰਜ਼ ਆ, ਉਹ ਹੀ ਇਨਸਾਨ ਆ ਵੀਰੇ। ਕਿਉਂਕਿ ਅੱਜ ਦੇ ਜ਼ਮਾਨੇ ਵਿੱਚ ਮਦਦ ਕੋਈ ਕਰਦਾ ਤੇ ਜ਼ਖਮ ਦੇਣ ਵਾਲੇ ਤੇ ਇੱਥੇ ਬਹੁਤ ਮਿਲ ਜਾਣਗੇ ਵੀਰੇ।
ਬਿਲਕੁਲ, ਬਹੁਤ ਮਿਲ ਜਾਂਦੇ ਆ। ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀ ਦਵਾ ਦਿਓ ਜੀ।
ਵਿਊ ਕਮਾਲ ਕਰਦਾ ਜੀ, ਮੇਰੀ ਵੀਡੀਓ ਆ ਗਈ ਨਾ, ਉਹਦਾ ਲੱਖਾਂ ਦੇ ਵਿਊ ਹੋਣਗੇ ਜੀ, ਚੈੱਕ ਕਰ ਲਿਓ।
ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਮੁਹੱਬਤ ਹੈ ਤੁਹਾਡੇ ਨਾਲ।
ਲੋ ਦੋਸਤ ਪਿਆਰ ਕਰਦਾ ਵੀਰੇ ਮੈਨੂੰ ਯਾਰ। ਲੈ ਵੀਰੇ ਦੋਸਤ ਇੱਕ ਮੇਰੀ ਗੱਲ ਸੁਣ ਲੈ ਵੀਰੇ ਯਾਰ, ਤੁਸੀਂ ਹਰੇਕ ਨੂੰ ਵੱਡਾ ਕੀਤਾ ਠੀਕ ਹੈ ਨਾ, ਮੈਨੂੰ ਬੇਸ਼ੱਕ ਨਾ ਦੇਖੋ ਅੱਜ ਤੋਂ ਬਾਅਦ, ਪਰ ਮੇਰੀ ਇੱਕ ਬੇਨਤੀ ਹੈ ਬਾਈ ਯਾਰ, ਜੇ ਮੇਰੇ ਤੁਹਾਨੂੰ ਗਾਣਾ ਹੈ ਕੁਝ ਵੀ ਵਧੀਆ ਲੱਗਿਆ ਨਾ ਬਾਈ ਮੰਨ ਕੇ ਯਾਰ, ਕੱਲਾ ਇੱਕ ਅੰਗੂਠਾ ਹੀ ਨੱਪਣਾ, ਸਬਸਕ੍ਰਾਈਬ ਕਰਨਾ, ਇਹ 'ਚ ਕੋਈ ਪੈਸਾ ਵੀ ਨਹੀਂ ਲੱਗਣਾ, ਤੇ ਤੁਸੀਂ ਕਰ ਤਾਂ ਤੁਹਾਨੂੰ ਪੁੰਨ ਦੇ ਕੇ ਜਾਓ ਵੀਰੇ।
ਵਾਹ ਵਾਹ ਵਾਹ, ਸਹੀ ਸਹੀ ਗੱਲ, ਕੁਛ ਵੀ ਨਹੀਂ ਲੱਗਦਾ ਜੀ।
ਮੈਨੂੰ ਮਾਣ ਜਦੋਂ ਤੁਸੀਂ ਸਬਸਕ੍ਰਾਈਬਰ ਕਰਦੇ ਹੋ, ਜੇ ਕੋਈ ਕਮੈਂਟ ਲਾਇਕ ਕਰਦੇ ਨਾ, ਮੈਂ ਤੁਹਾਨੂੰ ਅਸੀਸਾਂ ਦਿਲੋਂ ਦਿੰਦਾ ਵੀਰੇ।
ਬਿਲਕੁਲ
ਗਰੀਬ ਦੀ ਦੁਆ ਦਿੱਤੀ ਹੋਈ ਕਦੇ ਰਾਸ ਆ ਜਾਂਦੀ ਹੈ ਭਰਾ, ਕਿਉਂਕਿ ਅਮੀਰ ਬੰਦਿਆਂ ਨੂੰ ਤਾਂ ਮਾਣ ਹੁੰਦਾ ਵੀਰੇ ਵੀ ਪੈਸਾ ਸਾਡੇ ਕੋਲੇ, ਅਸੀਂ ਸਬਸਕ੍ਰਾਈਬਰ ਹੀ ਖਰੀਦ ਲਾਂਗੇ ਸਾਰਾ ਕੁਛ, ਪਰ ਜਿਹੜੇ ਅਸੀਂ ਗਰੀਬ ਹੁੰਦੇ ਅਸੀਂ ਹੱਥ ਬੰਨ੍ਹ ਕੇ ਮਿੰਨਤਾਂ ਕਰਕੇ ਲੈਂਦੇ ਹਾਂ ਭਰਾਵਾ, ਥੋੜ੍ਹੇ ਪਿਆਰ ਦੇ ਭੁੱਖੇ ਹੁੰਦੇ ਆ।
ਬਿਲਕੁਲ, ਬਹੁਤ ਧੰਨਵਾਦ ਬਿਲਕੁਲ, ਵਾਹ ਜੀ ਵਾਹ ਵਾਹ, ਬਹੁਤ ਬਹੁਤ ਧੰਨਵਾਦ ਜੀ। ਤੋ ਜੇ pappu deol ਨੇ ਸਾਡੇ ਲਈ ਇਹ ਅ, ਤੁਹਾਡੇ ਅੱਗੇ ਬੇਨਤੀ ਕੀਤੀ ਤਾਂ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਜਿਹੜੀਆਂ ਉੱਘੀਆਂ ਸ਼ਖਸੀਅਤਾਂ, pappu deol ਕਚੀਚੀਆਂ ਵਾਲਾ, ਇਸ ਤਰ੍ਹਾਂ ਦੇ ਫੇਮਸ ਸਿੰਗਰ, ਕਮੇਡੀਅਨ, ਇਸ ਤਰ੍ਹਾਂ ਦੇ ਦੋਸਤ ਮਿੱਤਰ ਤੁਹਾਡੇ ਅੱਗੇ ਹਰ ਵਾਰ ਪੇਸ਼ ਕਰਦੇ ਰਹਾਂਗੇ, ਲੈ ਕੇ ਆਉਂਦੇ ਰਹਾਂਗੇ। ਮੈਂ ਤੁਹਾਡਾ ਆਪਣਾ ਜਸਵੀਰ ਸਿੱਧੂ, ਮੈਨੂੰ ਦਿਓ ਇਜਾਜ਼ਤ, ਮੇਰੇ ਵੱਲੋਂ ਸਾਰੇ ਹੀ ਦੋਸਤਾਂ ਨੂੰ ਸਤਿ ਸ੍ਰੀ ਅਕਾਲ।